ਜ਼ਰੂਰੀ ਸੁਨੇਹਾ, ਕਾਫੀ ਅਹਿਮ ਗੱਲਾਂ ਨੇ। ਮੈਂ ਮੇਰੇ ਇਕੱਲੇ ਪਿੰਡ ਦੇ ਲਈ ਨਹੀਂ ਹੋ ਸਕਦਾ ਇਹ, ਜੇ ਹੋਰ ਪਿੰਡਾਂ ਦੀ ਪਬਲਿਕ ਨੂੰ ਵੀ ਗੱਲਬਾਤ ਦਾ ਪਤਾ ਲੱਗੇ ਤਾਂ ਉਹ ਵੀ ਆਪਦੇ ਪਿੰਡ ਦੇ ਸਰਪੰਚਾਂ ਨੂੰ ਜਾਂ ਹੋਰ ਮਤਲਬ ਜੋ ਜਥੇਬੰਦੀਆਂ ਨੇ ਉਹਨਾਂ ਨਾਲ ਗੱਲਬਾਤ ਸਾਂਝੀ ਕਰਨਾ। ਇਹ ਮੈਂ ਆਪਦੇ ਪਿੰਡ ਦੇ ਲਈ ਕਹਿਣਾ, ਸਿਰਫ ਆਪਦੇ ਪਿੰਡ ਪਿੰਡ ਦੇ ਲਈ, ਬਾਕੀ ਚਲੋ ਜਿੱਥੇ ਕਿਤੇ ਨੇੜੇ ਤੇੜੇ ਸਹਿਚਾਰ ਆ ਉਹਨਾਂ ਦੇ ਲਈ ਹੈ, ਨਾ। ਤੇ ਗੱਲਬਾਤ ਸਾਂਝੀ ਕਰਕੇ ਉਦੋਂ ਬਾਅਦ ਦੇ ਵਿੱਚ ਆਪਾਂ ਜਿਹੜੀ ਮੈਂ ਆਪਦੀ ਕਣਕ ਨੂੰ ਤਿੰਨ ਕੁ ਵਿੱਘੇ ਜਿਹੜੀ ਮੇਰੀ ਆਰਗੈਨਿਕ ਕਰਦਾ ਉਹਨੂੰ ਪਾਣੀ ਲਾ ਰਿਹਾ, ਉਹਦੇ ਸੰਬੰਧ ਵਿੱਚ ਗੱਲਬਾਤ ਕਰੂੰਗਾ। ਤੇ ਬੇਨਤੀ ਹੈ ਵੀ ਗੱਲਬਾਤ ਧਿਆਨ ਨਾਲ ਸੁਣਿਓ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ, ਠੀਕ ਹੈ ਨਾ। ਤੇ ਬੇਨਤੀ ਇਹ ਹੈ ਪਿੰਡ ਵਾਲਿਆਂ ਲਈ, ਲਗਭਗ ਸਰਪੰਚੀ ਦੀ ਲਾਈਨ ਦੇ ਵਿੱਚ ਆਇਆਂ ਨੂੰ ਸਾਲ ਡੇਢ ਸਾਲ ਦੇ ਕਰੀਬ ਹੋ ਗਿਆ, ਤੇ ਰਾਤ ਮੇਰੇ ਪਏ ਪਏ ਦੇ ਅਚਾਨਕ ਕੁਝ ਗੱਲਾਂ ਆਈਆਂ ਦਿਮਾਗ ਦੇ ਵਿੱਚ, ਦਿਮਾਗ ਦੇ ਵਿੱਚ ਗੱਲਾਂ ਆਈਆਂ ਜਿਵੇਂ ਕਿ ਹੁਣ ਖੇਤਾਂ ਵਾਲੀ ਲਾਈਟ ਚੱਲ ਰਹੀ ਹੈ, ਇਹਨਾਂ ਦੇ ਜਾਂ ਚੌਵੀ ਘੰਟੇ ਦੀ ਲਾਈਟ ਦੇ ਟਰਾਂਸਫਾਰਮ ਨੂੰ ਲੈ ਕੇ ਜਾਂ ਫਿਰ ਕੋਈ ਖੰਭਿਆਂ ਨੂੰ ਲੈ ਕੇ ਜਾਂ ਫਿਰ ਕੋਈ ਬਿਜਲੀ ਦੇ ਸੰਬੰਧਿਤ ਕੋਈ ਵੀ ਕੰਮ ਹੈ, ਜਾਂ ਇਹ ਤੋਂ ਬਿਨਾਂ ਜਿਵੇਂ ਕੋਈ ਬੈਂਕ ਦਾ ਕੰਮ ਹੈ ਜਾਂ ਕੋਈ ਵੀ ਕੰਮ ਆ, ਆਪਾਂ ਮਤਲਬ ਗੱਲਬਾਤ ਸਾਂਝੀ ਕਰਾਂਗੇ ਕੰਮਾਂ ਦੇ ਬਾਰੇ ਵੀ। ਮੇਨ ਕੰਮ ਜਿਹੜਾ ਬਿਜਲੀ ਵਾਲੇ ਬਾਰੇ, ਬਿਜਲੀ ਦੇ ਕੰਮ ਬਾਰੇ ਮੈਂ ਗੱਲ ਕਰਦਾ, ਉਹ ਤਾਂ ਮੇਰਾ ਕਹਿਣਾ ਇਹ ਹੈ ਵੀ ਜਿਸ ਤਰ੍ਹਾਂ ਪਹਿਲਾਂ ਮੈਂ ਚਲੋ ਜਥੇਬੰਦੀ 'ਚ, ਕਿਸਾਨ ਜਥੇਬੰਦੀ ਵਿੱਚ ਕੰਮ ਕਰਦਾ ਸੀ, ਜਿੱਥੋਂ ਜਿਹੜੀ ਸਰਪੰਚੀ ਦੀ ਅਸਲੀ ਗੱਲ ਹੈ, ਜਿਹੜੀ ਸਰਪੰਚੀ ਦੀ ਲਾਈਨ ਹੈ ਨਾ, ਉਹ ਜਥੇਬੰਦੀ ਹੈ। ਜਥੇਬੰਦੀ ਦੇ ਵਿੱਚੋਂ ਨਿਕਲਿਆ ਹੋਇਆ ਮੈਂ, ਤੇ ਬਹੁਤ ਤਰ੍ਹਾਂ ਦੀ ਪਬਲਿਕ ਹੁੰਦੀ ਹੈ ਜਥੇਬੰਦੀਆਂ ਵਿੱਚ ਵੀ ਜਾਂ ਪਿੰਡਾਂ ਦੇ ਵਿੱਚ ਵੀ, ਹੈ ਨਾ। ਮੇਰੇ ਕਹਿਣ ਦਾ ਮਤਲਬ ਹੈ ਵੀ ਜਿਹੜਾ ਪਿੰਡ ਦਾ ਕੋਈ ਵੀ ਕੰਮ ਹੈ ਜਾਂ ਕੋਈ ਟਰਾਂਸਫਾਰਮ ਆ, ਮੈਨੂੰ ਪਤਾ ਲੱਗਿਆ ਕੱਲ੍ਹ ਹੀ ਕਿਸੇ ਵੀਰ ਤੋਂ, ਕਹਿੰਦੇ ਵੀ ਟਰਾਂਸਫਾਰਮ ਧਰਨ ਦਾ ਵੀ ਕਾਫੀ ਦਿੱਕਤਾਂ ਜਾਂ ਫਿਰ ਹੋਰ ਵੀ ਕੰਮਾਂ ਦੀਆਂ ਦਿੱਕਤਾਂ ਜਿਹੜੀਆਂ ਨੇ ਵੀ ਉਹ ਆ ਰਹੀਆਂ ਨੇ ਮੂਹਰੇ। ਜਿਸ ਤਰ੍ਹਾਂ ਆਪਾਂ ਜਥੇਬੰਦੀ ਵਿੱਚ ਜਦੋਂ ਕੰਮ ਕਰਦੇ ਸੀਗੇ ਉਦੋਂ ਭਰਾਵੋ ਜੇ ਕੋਈ ਪਿੰਡ ਦਾ ਕੋਈ ਟਰਾਂਸਫਰ ਕੰਮ ਹੁੰਦਾ ਸੀਗਾ, ਕਦੇ ਵੀ ਮੈਂ ਇੱਕ ਰੁਪਈਆ ਨਹੀਂ ਲੱਗਣ ਦਿੱਤਾ ਸੀ, ਇੱਕ ਪੈਸਾ ਵੀ, ਕਿਉਂਕਿ ਸਰਕਾਰੀ ਮੁਲਾਜ਼ਮਾਂ ਦਾ ਕੰਮ ਹੁੰਦਾ। ਮੈਂ ਇਕੱਲੇ ਮੁਲਾਜ਼ਮਾਂ ਨੂੰ ਨਹੀਂ ਕਹਿੰਦਾ, ਚਲੋ ਨਾਲ ਹੈਲਪ ਕਰ ਦਿੰਦੀ ਸੀ ਪਬਲਿਕ, ਜਾਂ ਫਿਰ ਕੋਈ ਸੁੱਚ ਹੁੰਦੀ ਤੀ, ਜਿਵੇਂ ਮੰਨ ਲਓ ਟਰਾਂਸਫਾਰਮਰ ਦੇ ਸੁੱਚਾਂ ਨੇ, ਬਹੁਤ ਟਰਾਂਸਫਾਰਮਰ ਤੇ ਸੁੱਚਾਂ ਹੈ ਵੀ ਨਹੀਂ, ਤੇ ਲੋਕ ਪਬਲਿਕ ਨੂੰ, ਕਿਸਾਨਾਂ ਨੂੰ ਜਾਂ ਹੋਰ ਕਾਫੀ ਜ਼ਿਆਦਾ ਦਿੱਕਤ ਆ ਰਹੀ ਹੈ। ਇੱਕ ਵੀ ਸੁੱਚ ਦੇ ਉੱਪਰ ਮੈਂ ਕਦੇ ਰੁਪਈਆ ਨਹੀਂ ਲੱਗਣ ਦਿੱਤਾ ਸੀ। ਇਹ ਤੁਹਾਨੂੰ ਮੇਰੇ ਪਿੰਡ ਵਾਲਿਆਂ ਨੂੰ ਪਤਾ ਹੀ ਆ, ਆਲੇ ਦੁਆਲੇ ਦੇ ਪਿੰਡਾਂ ਨੂੰ ਵੀ ਪਤਾ ਹੀ ਹੈ ਇਹ ਚੀਜ਼ ਦੀ। ਮੈਂ ਅੱਜ ਵੀ ਤੁਹਾਨੂੰ ਬੇਨਤੀ ਕਰਦਾ ਵੀ ਜਿਵੇਂ ਤੁਹਾਡਾ ਇੱਕ ਰੁਪਈਆ ਮੈਂ ਪਹਿਲਾਂ ਨਹੀਂ ਕਦੇ ਲੱਗਣ ਦਿੱਤਾ ਸੀ, ਰੁਪਈਆ ਹੁਣ ਵੀ ਨਹੀਂ ਮੈਂ ਕਦੇ ਲੱਗਣ ਦੇਣਾ ਤੁਹਾਡਾ, ਹੈ ਨਾ। ਤੇ ਤੁਸੀਂ ਬਿਜਲੀ ਦੇ ਸੰਬੰਧ ਦੇ ਵਿੱਚ ਕੋਈ ਵੀ ਕੰਮ ਹੈ, ਬੇਸ਼ੱਕ ਕੋਈ ਸੁੱਚ ਲਾਉਣ ਵਾਲੇ, ਬੇਸ਼ੱਕ ਕੋਈ ਤਾਰਾਂ ਨੀਵੀਆਂ ਨੇ, ਬੇਸ਼ੱਕ ਕੋਈ ਟਰਾਂਸਫਾਰਮ ਧਰਨ ਵਾਲਾ ਜਾਂ ਕਿਸੇ ਨੂੰ ਕੋਈ ਖੇਤ 'ਤੇ ਕੋਈ ਫਿਊਜ਼ ਲਾਉਣ ਦੀ ਦਿੱਕਤ ਆਉਂਦੀ ਹੈ, ਕੋਈ ਵੀ ਕੰਮ ਦੀ ਦਿੱਕਤ ਆਉਂਦੀ ਹੈ, ਤਾਂ ਤੁਸੀਂ ਉਹ ਮੇਰੇ ਨਾਲ ਗੱਲਬਾਤ ਸਾਂਝੀ ਜ਼ਰੂਰ ਕਰੋ, ਠੀਕ ਹੈ। ਇਹ ਨਾ ਭਰਾਵੋ ਜਾ ਕੇ ਵੀ ਹੁਣ ਸਰਪੰਚ ਬਣ ਗਿਆ ਵੀ ਹੁਣ ਇਹਨੇ ਉਹ ਕੰਮ ਨਹੀਂ ਕਰਵਾਉਣੇ ਜਾਂ ਕਿਵੇਂ ਬਣਨੇ ਨੇ ਜਾਂ ਕੀ ਗੱਲਬਾਤ, ਇਹ ਬਿਲਕੁਲ ਗਲਤ ਹੈ। ਤੇ ਤੁਸੀਂ ਮੇਰੇ ਨਾਲ ਸੰਪਰਕ ਜ਼ਰੂਰ ਕਰੋ, ਕਿਉਂਕਿ ਜਦੋਂ ਕੱਲ੍ਹ ਮੇਰੇ ਕੋਲ ਇੱਕ ਮੇਰੇ ਪੁਰਾਣੇ ਮਿੱਤਰ ਨੇ ਆ ਕੇ ਮੇਰੇ ਕੋਲੇ ਦਿਲ ਫਰੋਲਿਆ, ਕਹਿੰਦਾ ਵੀ ਸਰਪੰਚ ਯਾਰ ਤੂੰ ਜਥੇਬੰਦੀ ਵਿੱਚੋਂ ਸਾਡੇ ਲਵੋਂ ਕਾਹਦਾ ਚਲਾ ਗਿਆ, ਤੇ ਸਾਨੂੰ ਤਾਂ ਯਾਰ ਕਾਫੀ ਜ਼ਿਆਦਾ ਕਿਤੇ ਨਾ ਕਿਤੇ ਦਿੱਕਤਾਂ ਆਉਣ ਲੱਗ ਗਈਆਂ। ਮੈਂ ਕਿਹਾ ਕਿਵੇਂ?
ਜਿਹੜਾ ਪਿਛਲਾ ਕਹਿੰਦਾ ਸੀਜ਼ਨ ਲੰਘਿਆ, ਦੇਖੋ ਬੇਸ਼ੱਕ ਚੌਵੀ ਘੰਟੇ ਵਾਲਾ ਸੀਗਾ, ਰਾਤਾਂ ਨੂੰ ਬਹੁਤ ਫਿਊਜ਼ ਜ਼ਿਆਦਾ ਉੱਡਦੇ ਤੇ ਮੇਰੇ ਵੀ ਯਾਦ ਹੈ ਗੱਲ, ਮੈਂ ਖੁਦ ਵੀ ਰਾਤ ਨੂੰ ਬਾਰਾਂ ਬਾਰਾਂ ਵਜੇ ਜਾਂਦਾ, ਨਾਲ ਮੇਰਾ ਇੱਕ ਮੈਂਬਰ ਹੈ ਕਾਲਾ, ਉਹ ਵੀ ਮੇਰੇ ਨਾਲ ਜਾਂਦਾ, ਉਹ ਬਿਜਲੀ ਦਾ ਵਿਚਾਰਾ ਕਾਫੀ ਟਾਈਮ ਤੋਂ ਕੰਮ ਕਰਦਾ ਆ ਰਿਹਾ ਹੈਗਾ, ਹਾਲੇ ਪੱਕਾ ਪੁੱਕਾ ਤਾਂ ਹੋਇਆ ਨਹੀਂ, ਸੀ ਐਚ ਬੀ ਵਿੱਚ ਵੀ ਨਹੀਂ ਹੋਇਆ ਉਹ। ਅਸੀਂ ਜਾ ਕੇ ਫਿਊਜ਼ਾਂ ਫੂਜ਼ਾਂ ਦਾ ਪ੍ਰਬੰਧ ਕਰਾਉਂਦੇ। ਉਹਦੇ ਸੰਬੰਧ ਦੇ ਵਿੱਚ ਮੈਂ ਹੁਣ ਕਈ ਟਰਾਂਸਫਾਰਮਰ ਦੀ ਜਿੰਨੀ ਵੀ ਮੇਨਟੇਨੈਂਸ ਹੋਣ ਵਾਲੀ ਸਾਰੀ ਕਰਵਾ ਵੀ ਦਿੱਤੀ। ਮੇਰੇ ਪਿੰਡ ਵਾਲਿਆਂ ਨੂੰ ਦੱਸਦਾ ਮੈਂ ਵੀ ਉਹ ਮੇਨਟੇਨੈਂਸ ਕਰਵਾਤੀ। ਜਿੰਨਾਂ ਦੇ ਟਰਾਂਸਫਾਰਮ ਦੀ ਕੋਈ ਮੇਨਟੇਨੈਂਸ ਰਹਿੰਦੀ ਹੈ, ਉਹਨਾਂ ਨੂੰ ਕੋਈ ਪੈਸੇ ਖਰਚਣ ਦੀ ਲੋੜ ਨਹੀਂ, ਉਹ ਮੇਰੇ ਨਾਲ ਸੰਪਰਕ ਜ਼ਰੂਰ ਕਰਨ ਜਾਂ ਫਿਰ ਕਿਸੇ ਵੀ ਮੈਂਬਰ ਦੇ ਨਾਲ ਸੰਪਰਕ ਕਰਨ, ਜਾਂ ਫਿਰ ਜਿਵੇਂ ਆਪਣੀ ਮੈਂ ਜਿਹੜੀ ਜਥੇ ਚੋਂ ਕੇ ਕੇ ਯੂ ਦੇ ਵਿੱਚੋਂ ਨਿਕਲਿਆ ਹੋਇਆ, ਕੋਈ ਵੀ ਜਥੇਬੰਦੀ ਹੈ ਪਿੰਡ ਦੇ ਵਿੱਚ, ਉਹਨਾਂ ਦੇ ਨਾਲ ਸੰਪਰਕ ਕਰੋ। ਕਿਉਂਕਿ ਭਰਾਵੋ ਜਦੋਂ ਕੋਈ ਮੁਲਾਜ਼ਮ ਲੱਗਦਾ ਚਾਹੀਦੀ, ਮੈਂ ਖੁਦ ਲੱਗਾ, ਚਲੋ ਕੋਈ ਵੀ ਲੱਗੇ, ਜਿਨ੍ਹਾਂ ਦੀ ਤਨਖਾਹ ਕਾਫੀ ਸੱਤਰ ਸੱਤਰ ਅੱਸੀ ਅੱਸੀ ਹਜ਼ਾਰ ਹੈ। ਮੇਰੇ ਜਈ ਨਾਲ ਗੱਲ ਹੋਈ ਮੇਰੀ ਪਿੱਛੇ ਜੇ, ਉਹਨੂੰ ਮੈਂ ਆਖਿਆ ਮੈਂ ਕੰਮ, ਉਹ ਕਹਿੰਦਾ ਮੇਰੇ ਤੋਂ ਜਿੰਨੇ ਤੁਸੀਂ ਕੰਮ ਲੈ ਸਕਦੇ ਹੋ ਨਾ ਮੇਰੇ ਤੋਂ ਕੰਮ ਲਵੋ। ਮੈਂ ਕਿਉਂ? ਕਹਿੰਦਾ ਬਾਈ ਮੇਰੀ ਕਹਿੰਦਾ ਲੱਖ ਰੁਪਏ ਤੋਂ ਉੱਪਰ ਤਨਖਾਹ ਹੈਗੀ, ਕਹਿੰਦਾ ਜੇ ਮੈਂ ਲੱਖ ਰੁਪਏ ਤਨਖਾਹ ਲੈ ਕੇ ਵੀ ਕੰਮ ਨਹੀਂ ਕਰਦਾ, ਕਹਿੰਦਾ ਮੇਰੇ ਕਹਿੰਦਾ ਫਿੱਟ ਲਾਹਨਤ ਹੈ। ਬੜੀ ਖੁਸ਼ੀ ਹੋਈ ਜਸਪਾਲ ਜਈ ਸੀਗਾ ਜਿਹੜਾ ਪਹਿਲਾਂ ਤੇ ਸਾਡੇ ਉਰੇ, ਹੁਣ ਵਾਲੇ ਜਿਹੜੇ ਜਈ ਆਏ ਨੇ ਉਹ ਵੀ ਬਹੁਤ ਵਧੀਆ ਨੇਗੇ। ਜਸਪਾਲ ਜਈ ਦਾ ਇਹ ਕਹਿਣ ਦੇ ਉਹਦੇ ਆਪਦੇ ਮੂੰਹ ਦੇ ਸ਼ਬਦ ਤੇ ਬੜੀ ਖੁਸ਼ੀ ਹੋਈ ਜਦੋਂ ਉਹਨੇ ਐਡਾ ਵੱਡਾ ਸ਼ਬਦ ਆਖਿਆ, ਕਹਿੰਦਾ ਅਸੀਂ ਲੱਖ ਲੱਖ ਰੁਪਇਆ ਤਨਖਾਹ ਲੈਂਦੇ ਹਾਂ, ਜੇ ਹੁਣ ਵੀ ਨਹੀਂ ਕਹਿੰਦਾ ਅਸੀਂ ਕੰਮ ਕਰਾਂਗੇ, ਚਲੋ ਮੰਨ ਲਈ ਗੱਲ, ਕਹਿੰਦਾ ਕੋਈ ਲਾਈਨਮੈਨ ਲੱਗਿਆ ਹੈ ਨਾ, ਉਹਦਾ ਢਿੱਡ ਢੁੱਡ ਵੱਡਾ ਚਲੋ ਜਾਂ ਕੁਛ ਵੀ ਹੈ ਨਾ, ਕਿਸੇ ਤੋਂ ਕਈ ਵਾਰ ਨਹੀਂ ਚੜ੍ਹਿਆ ਜਾਂਦਾ ਤਾਂ ਉਹਦਾ ਫਿਰ ਫਰਜ਼ ਬਣਦਾ ਵੀ ਪ੍ਰਾਈਵੇਟ ਬੰਦਾ ਆਪਦੇ ਨਾਲ ਰੱਖੇ, ਉਹ ਆਪ ਖੰਭਿਆਂ 'ਤੇ ਚੜ੍ਹੇ। ਅੱਜ ਕੱਲ੍ਹ ਕੀ ਸਿਸਟਮ ਬਣਿਆ ਪਿਆ ਹੈਗਾ, ਜਿਹੜੇ ਤਾਂ ਸਰਕਾਰੀ ਮੁਲਾਜ਼ਮ ਨੇ ਵੈਸੇ ਤਾਂ ਘੱਟ ਹੀ ਬਹੁਤ ਗਏ, ਬਹੁਤ ਮੁਲਾਜ਼ਮ ਘੱਟ ਗਏ, ਪਰ ਮੈਂ ਜਿਹੜੀ ਹਕੀਕਤ ਜੀ ਦੇਖਦਾ ਗਾ, ਠੀਕ ਹੈ ਨਾ, ਅਤੇ ਇਹ ਕੀ ਬਣਦਾ, ਚਲੋ ਜਿਹੜੇ ਸਰਕਾਰੀ ਮੁਲਾਜ਼ਮ ਲਾਈਨਮੈਨ ਨੇ ਜਾਂ ਵੱਡੇ ਅਫਸਰ ਨੇ ਉਹਨਾਂ ਤੋਂ ਤਾਂ ਚੜ੍ਹਿਆ ਨਹੀਂ ਜਾਂਦਾ, ਉਹ ਨਾਲ ਉਹ ਕਹਿ ਦਿੰਦੇ ਨੇ ਪ੍ਰਾਈਵੇਟ ਬੰਦੇ ਤੋਂ ਕੰਮ ਕਰਾ ਲਓ। ਮੈਂ ਨਹੀਂ ਕਹਿੰਦਾ ਮੇਰੇ ਪਿੰਡ ਦੇ ਵਿੱਚ ਇੱਦਾਂ ਦੀ ਕੋਈ ਹੁਣ ਦਿੱਕਤ ਆ ਰਹੀ ਹੈ, ਜਿਹੜੇ ਸਾਡੇ ਜਈ ਨੇ ਹੁਣ ਉਹ ਵੀ ਚੰਗੇ ਨੇ, ਜਿਹੜੇ ਖਾਸ ਕਰਕੇ ਜਿਹੜੇ ਐਸ ਡੀ ਓ ਸਾਹਿਬ ਅਤੇ ਐਕਸ਼ਨ ਸਾਹਿਬ ਨੇ ਉਹ ਵੀ ਬਹੁਤ ਵਧੀਆ ਨੇ, ਪਰ ਇੱਕ ਦੂਜੇ ਨੂੰ ਕੋਆਪਰੇਟ ਕਰਨਾ ਚਾਹੀਦਾ। ਪਰ ਫਿਰ ਵੀ ਜੇ ਕਿਤੇ ਕਿਸੇ ਲੈਵਲ 'ਤੇ ਵੀ ਕੋਈ ਇੱਦਾਂ ਦੀ ਦਿੱਕਤ ਆਉਂਦੀ ਤਾਂ ਮੈਂ ਬੇਨਤੀ ਕਰਦਾ ਮੇਰੇ ਨਾਲ ਸੰਪਰਕ ਕਰੋ, ਇਹ ਇਹਨਾਂ ਦੀ ਡਿਊਟੀ ਬਣਦੀ ਹੈ, ਆਪਦੀ ਡਿਊਟੀ ਉਹ ਨਿਭਾਉਣ ਦੇ ਲਈ ਤਿਆਰ ਨੇ। ਕਿਤੇ ਨਾ ਕਿਤੇ ਉਹਨਾਂ ਵੱਲੋਂ ਵੀ ਕਈ ਵਾਰ ਦੱਸਣ 'ਚ ਗੱਲ ਆਈ ਹੈ, ਪਤਾ ਕੀ ਕਹਿੰਦੇ ਉਹ? ਕਹਿੰਦੇ ਜੀ ਜੇ ਅਸੀਂ ਕਿਤੇ ਕੋਈ ਕੰਮ ਕਰਦੇ ਆ ਨਾ, ਜਿੰਨਾ ਚਿਰ ਕਹਿੰਦਾ ਬਹੁਤ ਕੁਝ ਕੁ ਪਰਸੈਂਟ ਲੋਕਾਂ ਨੂੰ ਸ਼ਾਂਤੀ ਨਹੀਂ ਹੁੰਦੀ, ਜਿੰਨਾ ਚਿਰ ਉਹ ਕਹਿਣ ਨਾ ਅਸੀਂ ਤੁਹਾਨੂੰ ਕੁਛ ਖਵਾ ਪਿਆ ਦਿੰਦੇ ਹਾਂ ਜਾਂ ਸਾਤੋਂ ਕੋਈ ਦੋ ਰੁਪਈਏ ਲੈ ਲਓ, ਉਹ ਕਹਿਣਗੇ ਅਸੀਂ ਨੇ ਭਾਈ ਕੁਛ ਲੈਣਾ ਨਹੀਂ, ਪਰ ਆਪਣੇ ਵਾਲੀ ਕਹੀ ਜਾਣਗੇ ਵੀ ਕਿਤੇ ਨਾ ਕਿਤੇ ਵੀ ਲੈ ਭਾਈ, ਵੀ ਉਹਨਾਂ ਟਾਈਮ ਉਹਨਾਂ ਨੂੰ ਇਹ ਲੱਗਦਾ ਰਹਿੰਦਾ ਵੀ ਪਤਾ ਨਹੀਂ ਸਾਡਾ ਕੰਮ ਕਲੀਅਰ ਬਣਦਾ ਨਹੀਂ ਜਾਂ ਕੀ ਚੱਕਰ ਹੈ, ਕੀ ਗੱਲਬਾਤ ਹੈ। ਅਤੇ ਬਾ ਬਾਹਲੀ ਲੰਮੀ ਨਹੀਂ ਮੈਂ ਗੱਲ ਲੈ ਕੇ ਜਾਂਦਾ, ਦੁਬਾਰਾ ਫੇਰ ਮੈਂ ਰਿਪੀਟ ਕਰ ਲੱਗਿਆ, ਟਰਾਂਸਫਾਰਮ, ਕੋਈ ਸਵਿੱਚ, ਕੋਈ ਵੀ ਇੱਦਾਂ ਦਾ ਕੰਮ ਹੈ, ਜਿਹੜਾ ਵੀ ਕੰਮ ਹੈ ਨਾ ਤੁਸੀਂ ਨੇ ਕੋਈ ਕਰਾਉਣਾ ਤਾਂ ਮੇਰੇ ਨਾਲ ਸੰਪਰਕ ਕਰੋ। ਬੈਂਕਾਂ ਨੂੰ ਲੈ ਕੇ ਵੈਸੇ ਤਾਂ ਮੈਂ ਨਹੀਂ ਕਹਿੰਦਾ ਵੀ ਬੈਂਕ ਦਾ ਕਰਜ਼ਾ ਚਲੋ ਮਜਬੂਰੀ ਵਾਸੀ ਹੋ ਕੇ ਕੋਈ ਲੈਂਦਾ, ਜੇ ਮਤਲਬ ਲੈਂਦਾ ਚਾਹੇ ਕੋਈ ਮਜ਼ਦੂਰ ਭਾਈ ਹੈ, ਜਿਹੜਾ ਵੀ ਵਰਗ ਹੈ, ਠੀਕ ਹੈ ਨਾ, ਜੇ ਕੋਈ ਬੰਦਾ ਟੁੱਟ ਗਿਆ, ਬੰਦੇ ਨੂੰ ਦਿੱਕਤ ਹੈ, ਵੱਡੀ ਦਿੱਕਤ ਹੈ ਕੋਈ, ਹੈ ਨਾ, ਤਾਂ ਭਰਾਵੋ ਜਿਹੜੇ ਆਪਣੇ ਦੋ ਰੁਪਏ ਲੈਤੇ ਹੁੰਦੇ ਨੇ ਆਪਣੇ ਹੱਕ ਬਣਦਾ ਦੇਣ ਦਾ ਹੀ ਬਣਦਾ। ਤਾਂ ਇਹ ਨਹੀਂ ਹੁੰਦਾ ਵੀ ਆਪਾਂ ਨੂੰ ਕੋਈ ਪਰਾਂ ਉਰਾਂ ਜਾਂ ਭਗੌੜੇ ਹੋਣਾ ਚਾਹੀਦਾ ਜਾਂ ਆਪਾਂ ਜਮੀਂ ਡਿਫਾਲਟਰ ਹੋ ਜਾਈਏ ਤਾਂ ਆਪਾਂ ਨੂੰ ਬੈਂਕ ਵਾਲਿਆਂ ਦੇ ਮੱਥੇ ਲੱਗਣਾ ਚਾਹੀਦਾ। ਹੁੰਦਾ ਓ ਟੀ ਐਸ ਸਕੀਮ ਜਿਹੜੀ ਚੱਲਦੀ ਹੁੰਦੀ ਹੈ, ਉਹਦੇ ਤਹਿਤ ਕਾਫੀ ਜ਼ਿਆਦਾ ਪਬਲਿਕ ਦਾ ਫਾਇਦਾ ਹੋ ਜਾਂਦਾ।
ਜਿਹੜੇ ਕਿ ਆਪਾਂ ਨੂੰ ਫਾਇਦੇ ਲੈਣੇ ਚਾਹੀਦੇ ਨੇ। ਆਪਾਂ ਗੌਰ ਨਹੀਂ ਕਰਦੇ ਫਾਇਦਿਆਂ ਦੇ ਮਗਰ, ਆਪਾਂ ਕਹਿੰਦੇ ਨੇ ਚਲੋ ਛੱਡ ਪਰੇ, ਵਿਆਜ ਤੇ ਵਿਆਜ, ਵਿਆਜ ਤੇ ਵਿਆਜ ਲੱਗੀ ਜਾਂਦਾ। ਇਹ ਚੀਜ਼ਾਂ ਦੀ ਵੀ ਭਰਾਵੋ ਗੌਰ ਕਰਿਆ ਕਰੋ, ਤਾਂ ਜੋ ਭਰਾਵੋ ਜਿਹੜੇ ਕੰਮ ਨੇ ਹਰੇਕ ਪਿੰਡ ਦੇ ਵਿੱਚ ਵਧੀਆ ਸਿਸਟਮ ਦੇ ਨਾਲ ਚੱਲੀ ਜਾਣ। ਮੇਰਾ ਵੀ ਦਿਲ ਕਰਦਾ ਵੀ ਮੈਂ ਪਿੰਡ ਦੇ ਵਿੱਚ ਕੋਈ ਪੈਸਾ ਕਿਸੇ ਦਾ ਫਾਲਤੂ ਖਰਚ ਆਉਣ ਨਾ ਦੇਵਾਂ। ਮੈਂ ਜਿੱਥੇ ਹੁਣ ਆਪਦੇ ਖੇਤ ਖੜਾ, ਮੇਰੇ ਯਾਦ ਆ ਗੱਲ ਹਾਲੇ, ਤੇ ਉਹ ਪਰਾਂ ਨੂੰ ਲਾਈਨ ਜਾਂਦੀ ਹੈਗੀ ਉਧਰ ਨੂੰ, ਆਹ ਲਾਈਨ ਇੱਕ ਅੱਗੇ ਹੋਰ ਜਾਂਦੀ ਹੈ ਲਾਈਨ, ਜ਼ੂਮ ਨਹੀਂ ਹੋ ਰਿਹਾ ਮੇਰੇ ਤੋਂ ਇਹਦਾ, ਤੇ ਉਹ ਤੀਹ ਦਾ ਕਨੈਕਟਰ ਅੱਗੇ ਨੂੰ ਪਵਾਇਆ ਹਨਾ। ਉਹ ਕਹਿੰਦੇ ਨੇ ਵੀ ਜਿਹੇ ਜਿਹੀ ਵੀ ਤਾਰ ਪਵਾਉਣੀ ਹੈ, ਕੋਈ ਵੀ ਕੰਮ ਕਰਵਾਉਣਾ, ਸਾਤੋਂ ਦੱਬ ਕੇ ਕੰਮ ਲਵੋ। ਪਰ ਆਪਣੇ ਵਾਲੀ ਕਹਿ ਦਿੰਦੇ ਨੇ ਕਿਤੇ ਨਾ ਕਿਤੇ ਵੀ ਚੱਲ ਕੋਈ ਗੱਲ ਨਹੀਂ, ਚੱਲ ਸਰਜੂ। ਹੁਣ ਆਹ ਮੇਰੀ ਲਾਈਨ ਨੀਵੀਂ ਦਿੰਦੀ ਆ ਉਰੋਂ, ਇਹ ਨੀਵੀਂ ਕਿਉਂ ਆ? ਮੇਰੇ ਯਾਦ ਹੈ ਉਹਨਾਂ ਨੇ ਸੁਨੇਹਾ ਲਾਇਆ ਤੀ, ਮੇਰਾ ਵਾਹਣ ਠੇਕੇ ਤੇ ਤੀ, ਕਹਿੰਦੇ ਬਾਈ ਜਸਪਾਲ ਜੀ ਨੇ ਲਾਇਆ ਤੀ ਇਹ ਸੁਨੇਹਾ। ਉਹ ਬਾਈ ਕਹਿੰਦੇ ਵੀ ਖੰਭਾ ਲੈ ਜਾਓ, ਮਸ਼ੀਨ ਆਈ ਹੋਈ ਆ, ਅਸੀਂ ਖੰਭਾ ਲਵਾ ਲਓ, ਸਾਤੋਂ ਤਾਰਾਂ ਕਸਾ ਲਓ। ਐਵੇਂ ਕਹਿੰਦਾ ਫਿਰ ਕੰਪੈਨ ਕੰਪੂਨ ਦੇ ਵਿੱਚ ਅੜੀ ਜਾਂਦੀ ਹੈ। ਚਲੋ ਕੋਈ ਵਜ੍ਹਾ ਕਰਕੇ ਹੈ ਨਾ ਕੋਈ ਦਿੱਕਤ ਆ ਗਈ, ਠੇਕੇ ਤੇ ਵਾਹਨ ਤੇ ਕਣਕ ਬੀਜੀ ਹੋਈ ਤੀ। ਗੱਲ ਇਹ ਹੈ ਵੀ ਨਿਰਾ ਪਰ ਆਪਾਂ ਜੇ ਕਹਿ ਦਈਏ ਮੁਲਾਜ਼ਮਾਂ ਵਿੱਚ ਵੀ ਨਹੀਂ ਗਲਤੀ ਹੁੰਦੀ, ਇਹ ਤਾਂ ਕਹਿੰਦੇ ਦੋਨੇ ਹੱਥਾਂ ਨਾਲ ਤਾੜੀ ਵੱਜ ਜਾਂਦੀ ਹੈ। ਪਰ ਜਿੰਨਾ ਟਾਈਮ ਮੈਂ ਕੰਮ ਕਰਿਆ, ਜਿਵੇਂ ਸਾਡੇ ਪਿੰਡ ਉਰੇ ਚੌਂਕੀ ਲੱਗਣੀ ਤੀ, ਤੁਹਾਨੂੰ ਸਭ ਨੂੰ ਵੀ ਪਤਾ ਹੀ ਹੈ, ਮੇਰੇ ਪਿੰਡ ਵਾਲੇ ਜੇ ਕੋਈ ਸੁਣਦਾ ਹੋਊ ਵੀ ਨਾ, ਚੌਂਕੀ ਲੱਗਣੀ ਤੀ ਕਰੋਨਾ ਟਾਈਮ ਦੇ ਵਿੱਚ ਚੌਂਕੀ ਲੱਗਣੀ ਤੀ ਭਰਾਵੋ। ਉਹ ਦਿਨ ਮੇਰੇ ਅੱਜ ਵੀ ਯਾਦ ਹੈ ਜਦੋਂ ਕਹਿੰਦੇ ਨਾ ਉਰੇ ਕਿਸੇ ਮੇਰੇ ਮਿੱਤਰ ਦਾ ਫਾਰਮ ਤੀ, ਉਹ ਫਾਰਮ ਤੋਂ ਲੰਘਦਾ ਤਾਂ ਉਹ ਤੋਂ ਮੁਰਗੀ, ਮਤਲਬ ਬਲੈਲਰ ਲਾ ਲਓ, ਇੱਕ ਦੋਧੀ ਲੰਘਦਾ ਹੁੰਦਾ, ਉਹ ਦੋਧੀ ਕਹਿੰਦਾ ਹੁੰਦਾ ਮੈਨੂੰ ਕਹਿੰਦਾ ਹੁੰਦਾ ਵੀ ਦੁੱਧ ਪਾਓ। ਚੌਂਕੀ 'ਚ ਇੱਦਾਂ ਦੀ ਦਿੱਕਤ ਆਉਂਦੀ ਸੀ। ਸਾਰੇ ਮੁਲਾਜ਼ਮ ਨਹੀਂ ਮੈਂ ਕਹਿੰਦਾ ਇੱਕ ਸਾਰ ਹੁੰਦੇ ਨੇ, ਕੁਛ ਪਰਸੈਂਟ ਹਰ ਇੱਕ ਵਰਗ ਦੇ ਵਿੱਚ, ਹਰੇਕ ਪੰਚਾਇਤਾਂ 'ਚ, ਹਰੇਕ ਸਿਸਟਮ ਵਿੱਚ ਮਾੜੇ ਚੰਗੇ ਲੋਕ ਹੁੰਦੇ ਨੇਗੇ। ਉਹ ਨਾ ਕਿਤੇ ਤਾਂ ਬਲੈਲਰ ਲੈ ਲੈਂਦੇ, ਕਿਤੇ ਦੁੱਧ ਲੈ ਲੈਂਦੇ, ਕਿਤੇ ਕੀ ਲੈ ਲੈਂਦੇ, ਇੰਨਾ ਕੁ ਜ਼ਿਆਦਾ ਕਹਿਰ ਮੱਚ ਗਿਆ ਸੀਗਾ। ਉਦੋਂ ਮੈਂ ਨਵਾਂ ਨਵਾਂ ਜਥੇਬੰਦੀ ਵਿੱਚ ਕੰਮ ਕਰਨ ਲੱਗਿਆ ਸੀ। ਸਾਨੂੰ ਮੇਰੇ ਪਿੰਡ ਨੂੰ ਬਹਾਦਰਪੁਰ ਨੂੰ ਅਤੇ ਨਾਲ ਦੇ ਜਿਵੇਂ ਨੱਤਾਂ ਜਾਂ ਹੋਰ ਕਈ ਪਿੰਡ ਬੁਲਾਏ, ਬੁਲਾ ਕੇ ਜਦੋਂ ਮੇਨ ਬੱਸ ਸਟੈਂਡ 'ਤੇ ਇਕੱਠੇ ਹੋਏ, ਇਕੱਠੇ ਹੋਣ ਤੋਂ ਬਾਅਦ ਉੱਥੇ ਕਾ ਕਾਫੀ ਟਾਈਮ ਮਤਲਬ ਜੱਦੋ ਜਹਿਦ ਚੱਲੀ, ਅੜ ਕੇ ਭਰਾਵੋ ਉੱਥੋਂ ਫਿਰ ਇਹਨੇ ਚੌਂਕੀ ਅੱਗੇ ਭੇਜੀ। ਜੇ ਕਿਤੇ ਉਰੇ ਚੌਂਕੀ ਪੱਕੀ ਪੱਕ ਗਈ ਹੁੰਦੀ ਤਾਂ ਕਾਫੀ ਵੱਡੀ ਦਿੱਕਤ ਆਉਣੀ ਸੀ। ਉਹਦੇ ਨਾਲ ਦੋ ਦੋ ਗੱਲਾਂ ਨੇਗੀਆਂ ਨਾ, ਜੇ ਕਹਿਣੀ ਵੀ ਚਲੋ ਰਾਖੀ ਵੀ ਬਹੁਤ ਜ਼ਿਆਦਾ ਵੱਧ ਜਾਂਦੀ ਹੈ, ਕੋਈ ਜਿਵੇਂ ਡੰਗਰ ਪਸ਼ੂ ਲਾ ਕੇ ਜਾਂਦੇ ਨੇ ਜਾਂ ਕੋਈ ਚੋਰੀਆਂ ਹੁੰਦੀਆਂ ਨੇ, ਇਹਨਾਂ 'ਤੇ ਵੀ ਠੱਲ ਪੈ ਜਾਂਦੀ ਹੈ। ਪਰ ਕਿਤੇ ਨਾ ਕਿਤੇ ਕਾਫੀ ਵੱਡੀ ਦਿੱਕਤ ਵੀ ਸੀ, ਕਿਉਂਕਿ ਜਿਹੜੇ ਕੁਝ ਕੁ ਪਰਸੈਂਟ, ਇੱਕ ਦੋ ਕੁ ਪਰਸੈਂਟ ਮਾੜੇ ਮੁਲਾਜ਼ਮ ਹੁੰਦੇ ਨੇ ਨਾ, ਉਹ ਕਾਫੀ ਜ਼ਿਆਦਾ ਜਿਹੜਾ ਇਹ ਆਪਣੇ ਕਾਨੂੰਨ ਲਾ ਲਓ, ਮੰਨ ਕੇ ਚੱਲੋ ਮੁਲਾਜ਼ਮ ਲਾ ਲਓ, ਪੁਲਿਸ ਮੁਲਾਜ਼ਮ ਲਾ ਲਓ, ਇਹਨਾਂ ਦੇ ਵਿੱਚ ਦਿੱਕਤਾਂ ਪੈਦਾ ਕਰ ਦਿੰਦੇ ਨੇ ਭਰਾਵੋ। ਇਹ ਚੀਜ਼ਾਂ ਨੂੰ ਲੈ ਕੇ ਅਸੀਂ ਨੇ ਜਿੱਥੋਂ ਮੇਰੇ ਪਿੰਡ ਦੇ ਵਿੱਚ ਕੰਮ ਸਟਾਰਟ ਕਰਿਆ, ਚੌਂਕੀ ਚੁਕਾਈ, ਹੋਰ ਇੱਦਾਂ ਦੇ ਕੰਮ ਇੰਨੇ ਕਿ ਮਹਾਰਾਜ ਦੀ ਕਿਰਪਾ ਦੇ ਨਾਲ ਕੰਮ ਕਰਵਾਏ ਨੇ। ਦੇਖੋ ਮਤਲਬ ਕਿਤੇ ਨਾ ਕਿਤੇ ਮਨੀ ਰਾਮ ਦੁਖੀ ਵੀ ਹੋ ਜਾਂਦਾ ਯਾਰ ਪਿੰਡ ਦੇ ਵਿੱਚ। ਮੈਂ ਕਿਸੇ ਨੂੰ ਵੀ ਵਿਰੋਧੀ ਨਹੀਂ ਮੰਨਿਆ ਸੀ, ਇੱਕ ਬੰਦੇ ਨੂੰ ਵੀ, ਰੱਬ ਲਵੇ ਜਾਨ ਦੇਣੀ ਹੈ, ਕਿਸੇ ਨੂੰ ਵੀ ਕਦੇ ਵਿਰੋਧੀ ਨਹੀਂ ਮੰਨਿਆ ਤੀ। ਸਰ ਇਹ ਮੰਨਦਾ ਹੁੰਦਾ ਵੀ ਸਾਰੇ ਆਪਦੇ ਨੇ। ਜਦੋਂ ਜਥੇਬੰਦੀ ਵਿੱਚ ਕੰਮ ਕਰਨ ਲੱਗਿਆ ਵੀ ਸਾਰੇ ਆਪਦੇ ਨੇ, ਕੋਈ ਦਿੱਕਤ ਨਹੀਂ। ਪਤਾ ਹੀ ਨਹੀਂ ਕੰਮ ਕਰਦਿਆਂ ਤੋਂ ਕਿੱਥੋਂ ਕੀ ਕਿਵੇਂ ਪੈਦਾ ਹੋ ਜਾਂਦੀ ਹੈ ਗੱਲ, ਰੱਬ ਜਾਣਦਾ, ਵਿੱਚੋਂ ਹੀ ਬੰਦੇ ਪੈਦਾ ਹੋ ਜਾਂਦੇ ਨੇ। ਪਰ ਇਹ ਬਿਲਕੁਲ ਗਲਤ ਗੱਲ ਹੈ, ਇੱਦਾਂ ਨਹੀਂ ਕਰਨਾ ਚਾਹੀਦਾ। ਮੈਂ ਅੱਜ ਵੀ ਜੇ ਮੈਂ ਸਰਪੰਚ ਆ, ਮੈਂ ਹੁਣ ਵੀ ਕਹਿਣਾ, ਲਾਈਵ ਦੇ ਵਿੱਚ ਵੀ ਕਹਿਣਾ, ਸਾਰੇ ਜਿਹੜੇ ਮੰਨ ਕੇ ਚੱਲੋ ਮੇਰੇ ਪਿੰਡ ਦੇ ਨਾਗਰਿਕ ਨੇ, ਉਹ ਮੇਰੇ ਨੇ। ਵਿੱਚ ਤਾਂ ਇੱਦਾਂ ਦੀ ਵੀ ਆ ਭਰਾਵੋ, ਬਹੁਤ ਬੰਦੇ ਤਾਂ ਨਾ ਸੁਣਨ ਵਾਲੇ ਇਹ ਕਹਿਣਗੇ ਵੀ ਤੇਰੇ ਲਈ ਇਹ ਇੱਕ ਸ਼ਰਮ ਦੀ ਗੱਲ ਹੈ, ਹਨਾ, ਪਰ ਮੈਂ ਨਹੀਂ ਕਹਿੰਦਾ। ਜਿਹੜੇ ਬੰਦੇ ਵਿੱਚ ਕੁਝ ਵਿਰੋਧ ਵਿੱਚ ਆਉਂਦੇ ਨੇ ਨਾ, ਮੇਰੀ ਅੱਜ ਵੀ ਆਦਤ ਆ, ਮੈਂ ਉਹਨਾਂ ਮੂਹਰੇ ਸਿਰ ਝੁਕਾ ਕੇ ਲੰਘਦਾ ਵੀ ਮਤਲਬ ਆਪਾਂ ਬੁਲਾ ਕੇ ਜੇ ਲੰਘਦੇ ਵੀ ਹਾਂ ਬਾਈ ਕੀ ਹਾਲ ਹੈ, ਉਵੇਂ ਬੁਲਾ ਕੇ ਲੰਘਦਾ। ਉਹ ਵਿੱਚ ਹਲੇ ਵੀ ਬੰਦਿਆਂ ਦੇ ਧੌਣ ਦੇ ਵਿੱਚ ਕੀਲਾ, ਮੈਂ ਹੈਰਾਨ ਮੰਨਦਾ ਯਾਰ ਵੀ ਬੰਦੇ ਬੋਲਦੇ ਕਿਉਂ ਨਹੀਂ, ਵੀ ਕਿੱਡੀ ਕੀ ਗੱਲ ਹੈ ਯਾਰ। ਸਰਪੰਚੀ ਤੋਂ ਪਹਿਲਾਂ, ਜਥੇਬੰਦੀ ਤੋਂ ਪਹਿਲਾਂ ਜਾਂ ਹੋਰ ਕੰਮਾਂ ਤੋਂ ਪਹਿਲਾਂ ਭਰਾਵੋ ਆਪਣਾ ਪਿੰਡ ਹੁੰਦਾ। ਜੇ ਆਪਾਂ ਪਿੰਡ ਨੂੰ ਇੱਕ ਨਜ਼ਰ ਨਾਲ ਜਾਂ ਪਿੰਡ ਮਤਲਬ ਨਹੀਂ ਦੇਖੂਗਾ ਤਾਂ ਬਾਹਲੀ ਮਾੜੀ ਗੱਲ ਆ। ਮੈਂ ਕੱਲ੍ਹ ਇੱਕ ਵੀਡੀਓ ਦੇਖ ਰਿਹਾ ਸੀ ਇੱਕ ਪਿੰਡ ਦੀ, ਉੱਥੇ ਸਰਪੰਚ ਸਾਹਿਬ ਬੋਲ ਰਹੇ ਤੇ ਵੀ ਚਾਲੀ ਲੱਖ ਰੁਪਈਆ ਐਨ ਆਰ ਆਈ ਵੀਰਾਂ ਵੱਲੋਂ ਆਇਆ, ਵੀ ਪਹਿਲਾਂ ਅਠੱਤੀ ਤੀ ਕੁਛ ਕੁ ਕਹਿੰਦਾ ਹੁਣ ਆ ਗਿਆ। ਉਹ ਯਾਰ ਕਿੰਨੇ ਚੰਗੇ ਪਿੰਡ ਹੋਣਗੇ ਜਿੱਥੇ ਇੱਦਾਂ ਦੇ ਸਿਸਟਮ ਰਲ ਰਲ ਕੇ ਕੰਮ ਕਰਦੇ ਨੇ, ਹੈ ਨਾ। ਸਾਡੇ ਪਿੰਡ 'ਚ ਵੀ ਐਨ ਆਰ ਆਈ ਬਹੁਤ ਨੇ, ਖੁਦ ਮੇਰੇ ਤਾਇਆ ਜੀ ਵੀ ਐਨ ਆਰ ਆਈ ਨੇ, ਜਿੰਨੇ ਕੁ ਜੋਗਰੇ ਨੇ ਸਾਰੇ ਚਲੋ ਕਰਦੇ ਨੇ। ਪਰ ਮੈਂ ਇਹ ਕਹਿਣਾ ਵੀ ਜਿਹੜੇ ਪਿੰਡਾਂ ਵਿੱਚ ਕੋਈ ਜਾਇਦਾਦਾਂ ਘੱਟ ਨੇ ਤਾਂ ਉੱਪਰ ਉੱਠ ਕੇ ਪਿੰਡ ਨੂੰ ਅੱਗੇ ਲੈ ਕੇ ਜਾਣਾ ਚਾਹੀਦਾ। ਜਿਹੜੇ ਵੀਰ ਦਾ ਹੱਥ ਪੈਂਦਾ ਹੁੰਦਾ ਨਾ, ਉਹਨੂੰ ਆਪਦਾ ਹੱਥ ਮੂਹਰੇ ਕੱਢਣਾ ਚਾਹੀਦਾ। ਮੈਂ ਨਾ ਇੱਕ ਹੋਰ ਤੁਹਾਡੇ ਨਾਲ ਮੈਂ ਗੱਲ ਸਾਂਝੀ ਕਰਦਾ। ਮੈਂ ਨਾ ਪਰਸੋਂ ਕਿਸੇ ਨੂੰ ਇਹ ਗੱਲ ਕਹੀ, ਮੇਰੇ ਮਾਮਾ ਜੀ ਨੂੰ ਕਹੀ, ਉਹ ਦਸ ਸਾਲ ਸਰਪੰਚੀ ਕਰਕੇ ਪੰਜ ਸਾਲ ਮੈਂਬਰੀ ਕਰਕੇ। ਮੈਂ ਮਾਮਾ ਤੁਸੀਂ ਪੰਦਰਾਂ ਸਾਲ ਪਤਾ ਨਹੀਂ ਕਿਵੇਂ ਕੱਟ ਗਏ, ਮੈਨੂੰ ਤਾਂ ਪੰਜ ਸਾਲ ਕੱਟਣੇ ਔਖੇ ਹੋਏ ਪਏ ਨੇ। ਉਹ ਕਹਿੰਦਾ ਪੁੱਤ ਕੋਈ ਗੱਲ ਨਹੀਂ, ਜਦੋਂ ਜਦੋਂ ਕਹਿੰਦਾ ਸਮਾਂ ਚੱਲਿਆ, ਕਹਿੰਦਾ ਜਦੋਂ ਉੱਧਰੋਂ ਸਰਪੰਚੀ ਜਾਣ ਵਾਲੀ ਹੋਊ, ਉੱਧਰੋਂ ਕਹਿੰਦਾ ਤੈਨੂੰ ਭੁੱਸ ਪੈ ਜਾਊਗਾ। ਮੈਂ ਕਿਹਾ ਕਿਉਂ, ਕੀ ਗੱਲ ਹੈ? ਮੈਂ ਮਾਮੇ ਨੂੰ ਪੁੱਛਿਆ ਮੈਂ ਵੀ ਚੱਕਰ ਕੀ? ਕਹਿੰਦਾ ਪੁੱਤ ਕਹਿੰਦਾ ਤੂੰ ਚੱਲਿਆ ਹੋਇਆ ਕੋਰਾ ਕਰਾਰਾ ਜਾਂ ਸਿਸਟਮ ਦੇ ਵਿੱਚ, ਤੇਰਾ ਕੰਮ ਹੀ ਇੱਦਾਂ ਦਾ ਸੀ ਜਥੇਬੰਦੀ ਵਾਲਾ, ਅਤੇ ਇਹ ਕੰਮ ਇੱਕ ਅਲੱਗ ਤਰੀਕੇ ਦੇ ਨਾਲ। ਮੈਂ ਕਿਵੇਂ? ਕਹਿੰਦਾ ਜੇ ਦੋ ਪਾਰਟੀਆਂ ਹੋਣਗੀਆਂ, ਇੱਕ ਤਾਂ ਗੁੱਸੇ ਹੋਊਗੀ ਹੋਊਗੀ। ਮੰਨ ਲਓ ਕਹਿੰਦਾ ਵੀ ਮੈਂ ਆਪਦੇ 'ਤੇ ਵੀ ਗੱਲ ਲਾਉਣਾ ਵੀ ਮੇਰੇ ਮੇਰਾ ਕੋਈ ਪੱਖੀ ਬੰਦਾ, ਠੀਕ ਹੈ ਨਾ, ਉੱਧਰੋਂ ਦੂਜੇ ਪਾਸੋਂ ਕੋਈ ਚਲੋ ਮਾੜਾ ਮੋਟਾ ਕੋਈ, ਮੈਂ ਨਹੀਂ ਵਿਰੋਧੀ ਕਹਿੰਦਾ, ਚਲੋ ਵੀ ਵਿਰੋਧੀ ਬੰਦਾ, ਜੇ ਮੇਰੇ ਆਪਦੇ ਬੰਦੇ ਦੇ ਵਿੱਚ ਨੁਕਸ ਹੋਇਆ ਮੈਨੂੰ ਤਾਂ ਕੱਢਣਾ ਹੀ ਪੈਣਾ ਨਾ। ਮੈਂ ਕਹੂੰਗਾ ਵੀ ਹਾਂ ਬਈ ਦੋਸਤ ਤੇਰੀ ਤੇਰੇ ਵਿੱਚ ਗਲਤੀ ਹੈ। ਉਹਨੇ ਮਗਰੋਂ ਮੈਨੂੰ ਕੀ ਕਹਿਣਾ ਹੈਗਾ ਵੀ ਯਾਰ ਤੂੰ ਕੀ ਕਰਿਆ, ਮੈਂ ਤਾਂ ਤੈਨੂੰ ਵੋਟਾਂ ਪਾ ਕੇ ਜਿੱਤਿਆ ਆਇਆ, ਮੈਂ ਤੇਰੇ ਨਾਲ ਖੱਬੀ ਸੱਜੀ ਬਾਂਹ ਬਣ ਕੇ ਖੜ੍ਹਾ, ਤੂੰ ਤਾਂ ਮੇਰਾ ਪੱਖ ਹੀ ਨਹੀਂ ਕਰਿਆ। ਇਹ ਚੀਜ਼ਾਂ ਦੇ ਵਿੱਚ ਭਰਾਵੋ ਬਾਹਲੀਆਂ ਦਿੱਕਤਾਂ ਆਉਂਦੀਆਂ ਨੇ। ਜਿਹੜੀ ਇਹ ਸਿਆਸਤ ਹੈ ਨਾ, ਇਹ ਸਿਆਸਤ ਬਹੁਤ ਘੱਟ ਲੋਕਾਂ ਨੂੰ ਹੀ ਮੰਨ ਕੇ ਚੱਲੋ ਜਿਹੜੇ ਇੱਕ ਅਲੱਗ ਜਿਹੇ ਤਰੀਕੇ ਦੇ ਨੇ। ਮੈਂ ਕਹਿਣਾ ਚਾਹੁੰਦਾ ਤੁਸੀਂ ਸਮਝਦੇ ਹੋਵੋਗੇ ਵੀ ਕੀ ਕਹਿਣਾ ਚਾਹੁੰਦਾ ਮੈਂ। ਇਹ ਉਹਨਾਂ ਦੇ ਲੇਖੇ ਵਾਲੇ ਕੰਮ ਹੈ। ਜੇ ਭਰਾਵੋ ਸਾਫ਼ ਜੇ ਬੰਦੇ ਨੇ ਕੰਮ ਕਰਨਾ ਨਾ, ਇਹ ਸਾਫ਼ ਬੰਦੇ ਦੇ ਕੰਮ ਦੀ ਚੀਜ਼ ਨਹੀਂ ਹੈਗੀ ਸਿਆਸਤ, ਜੇ ਕੋਰੀ ਕਰਾਰੀ ਗੱਲ ਕਰਨੀ ਹੈ। ਮੈਂ ਭਰਾਵੋ ਅੱਜ ਵੀ ਗਰੁੱਪ ਦੇ ਵਿੱਚ ਪਾ ਕੇ ਆਇਆ, ਦਸ ਕੁ ਦਿਨ ਪਹਿਲਾਂ ਹੀ ਪਾਇਆ ਤੀ ਵੀ ਸੁੱਖ ਦੇਣੀ ਨਹੀਂ, ਉਹ ਇੱਕ ਕਹਾਵਤ ਜੀ ਹੈ ਵੀ ਉਹ ਕਰਨਾ ਨਹੀਂ, ਪਤਾ ਨਹੀਂ ਸਰੀਂਹ 'ਤੇ ਚੜ੍ਹਨਾ ਨਹੀਂ। ਮੈਂ ਬੇਨਤੀ ਕਰਕੇ ਆਇਆ ਬੜੀ ਅਰਜ਼ ਦੇ ਨਾਲ ਵੀ ਮੇਰੀ ਬੇਨਤੀ ਹੈ ਭਰਾਵੋ ਵੀ ਮੈਨੂੰ ਜਿਹੜਾ ਕੰਮ ਹੈ ਵੀ ਮੈਨੂੰ ਕੰਮ ਕਰ ਲੈਣ ਦਿਓ, ਵੀ ਕੋਈ ਗਲਤ ਕੰਮ ਦੇ ਵਿੱਚ ਬੁਲਾਇਓ ਨਾ, ਚੰਗਾ ਕੰਮ ਮੈਨੂੰ ਕਰਨ ਦਿਓ। ਜੇ ਕੋਈ ਇੱਦਾਂ ਦੀ ਗੱਲਬਾਤ ਕਰੋਗੇ ਭਰਾਵੋ ਫਿਰ ਮੈਂ ਕੋਰਾ ਕਰਾਰਾ ਹੋ ਕੇ ਸਿੱਧੀ ਡਾਇਰੈਕਟ ਗੱਲ ਕਰੂੰਗਾ, ਫੇਰ ਕਹੋਗੇ ਤੁਸੀਂ ਦੱਸਿਆ ਨਹੀਂ ਹੈਗਾ, ਵੀ ਇੱਦਾਂ ਦੀ ਨੌਬਤ ਨਾ ਦੇ ਦਿਓ। ਮੈਂ ਅੱਜ ਵੀ ਕਹਿੰਦਾ ਵੀ ਜਿਹੜੇ ਫੈਸਲੇ ਕਰਨੇ ਨੇ, ਜਿਹੜਾ ਕੰਮ ਕਰਨਾ ਹੈ ਨਾ, ਇੱਕ ਨਜ਼ਰ ਦੇ ਨਾਲ ਕਰਨਾ। ਸਾਡੇ ਪਿੰਡ ਦੇ ਵਿੱਚ ਅੱਜ ਦੇ ਟਾਈਮ ਇਹ ਸੱਚੀ ਇਹ ਗੱਲ, ਮੋਟਰਾਂ ਲੱਗ ਰਹੀਆਂ ਨੇ, ਕੁਛ ਕੁ ਜਿੱਥੇ ਕੋਈ ਜ਼ਰੂਰਤਮੰਦ ਨੇ ਉਹਨਾਂ ਦੇ ਲਈ ਮੋਟਰਾਂ ਲੱਗ ਰਹੀਆਂ ਨੇ।
ਉਹਦੇ ਵਿੱਚ ਨਾ ਕਈ ਬੰਦਿਆਂ ਨੇ ਮਨ ਦੇ ਵਿੱਚ ਇੱਕ ਵਿਚਾਰ ਕਰਿਆ ਭਰਾਵੋ, ਕਹਿੰਦੇ ਉਹ ਬੰਦਿਆਂ ਨੇ ਆਪਾਂ ਨੂੰ ਸਾਫ਼ ਜਿਹੀ ਗੱਲ ਆ ਵੀ ਹੁਣ ਆਹ ਜਿਹੜੀ ਹੁਣ ਨਹੀਂ ਵੋਟਾਂ ਲੰਘ ਕੇ ਹਟੀਆਂ ਆਪਣੀਆਂ, ਜਿਹੜੀਆਂ ਬਲਾਕ ਸੰਮਤੀ ਦੀਆਂ ਵੋਟਾਂ ਨੇ, ਉਹ ਆਪਣੇ ਨਾਲ ਨਹੀਂ ਖੜ੍ਹੇ ਤੇ ਕੁਛ ਬੰਦੇ ਚਲੋ ਪਤਾ ਲੱਗ ਹੀ ਜਾਂਦਾ ਵੀ ਆਪਦੇ ਨਾਲ ਖੜ੍ਹੇ ਨੇ ਜਾਂ ਨਹੀਂ ਖੜ੍ਹੇ। ਉਹਨਾਂ ਦੇ ਮਨ ਦੇ ਵਿੱਚ ਇਹ ਖਿਆਲ ਵੀ ਕਿਤੇ ਸਰਪੰਚ ਦੇ ਨਾਲ ਖੜ੍ਹੇ ਨਹੀਂ, ਵੀ ਗਲਤ ਗੱਲ ਹੋ ਗਈ, ਵੀ ਸਰਪੰਚ ਹੁਣ ਸਾਨੂੰ ਕੋਈ ਚੀਜ਼ ਵੀ ਆ ਮਤਲਬ ਜੋ ਵੀ ਪਾਣੀ ਵਗੈਰਾ ਦਾ ਪ੍ਰਬੰਧ ਨਹੀਂ ਕਰਦਾ। ਮੈਂ ਉਹਨਾਂ ਨੂੰ ਖੜ੍ਹਾ ਕੇ ਸਮਝਾਇਆ ਵੀ ਭਰਾ ਮੇਰਿਓ, ਤੁਸੀਂ ਮੈਨੂੰ ਵੋਟ ਪਾਈ ਹੈ ਨਾ ਪਾਈ ਹੈ, ਤੁਸੀਂ ਬਲਾਕ ਸੰਮਤੀ ਵਿੱਚ ਨਾਲ ਖੜ੍ਹੇ ਹੋ ਨਾ ਖੜ੍ਹੇ ਹੋ, ਉਹ ਕੋਈ ਚੱਕਰ ਨਹੀਂ। ਮੈਂ ਜੇ ਸਰਪੰਚ ਬਣ ਗਿਆ ਤਾਂ ਸਾਰੇ ਪਿੰਡ ਦਾ ਸਰਪੰਚ ਬਣ ਗਿਆ, ਇੱਦਾਂ ਦੀ ਨੌਬਤ ਨਹੀਂ ਆਊਗੀ। ਜਿੱਥੇ ਲੋੜ ਹੈ, ਜਿਹੜੇ ਘਰੇ ਪਾਣੀ ਨਹੀਂ ਚਾਹੀਦੀ, ਇੱਕ ਘਰ ਹੈ ਚਾਹੀਦੀ, ਚਾਰ ਘਰ ਨੇ ਚਾਹੀਦੀ, ਪੰਜ ਘਰ ਨੇ, ਜਿਹੜੇ ਤਾਂ ਕੋਈ ਵੱਧ ਘੱਟ ਗਿਣਤੀ ਦੇ ਵਿੱਚ ਨੇ, ਮੰਨ ਲਓ ਵੀ ਦੋ ਘਰ ਨੇ, ਉਹਨਾਂ ਦਾ ਹੱਥ ਪੈਂਦਾ ਨਹੀਂ ਕਿਤੇ, ਉਹਨਾਂ ਤਾਂ ਭਰਾਵੋ ਦੋ ਤਿੰਨ ਘਰਾਂ 'ਤੇ ਵੀ ਲਵਾਈਏ, ਕਿਉਂਕਿ ਜਦੋਂ ਉਹਨਾਂ ਦੀ ਗੁੰਜਾਇਸ਼ ਹੀ ਨਹੀਂ ਹੈਗੀ, ਉਹਨਾਂ ਦਾ ਹੱਥ ਹੀ ਨਹੀਂ ਪੈਂਦਾ ਹੈਗਾ। ਜੇ ਭਰਾਵੋ ਮੰਨ ਕੇ ਚੱਲੋ ਉੱਧਰੋਂ ਅੱਠ ਨੌ ਘਰ ਨੇ, ਉੱਥੇ ਜਾ ਮਤਲਬ ਲੱਗੇ, ਪਰ ਆਪਾਂ ਕਿਸੇ ਨੂੰ ਜਵਾਬ ਦਿੱਤਾ ਨਹੀਂ, ਨਾ ਜਵਾਬ ਭਰਾਵੋ ਦੇਈਏ ਆਪਾਂ, ਠੀਕ ਹੈ ਨਾ? ਕਿਉਂ ਜਦੋਂ ਕੰਮ ਕਰਨਾ ਤਾਂ ਸਾਂਝੀ ਨੀਤ ਦੇ ਨਾਲ ਕੰਮ ਕਰਨਾ। ਇਹ ਭਰਾਵੋ ਤੁਹਾਡੇ ਨਾਲ ਗੱਲਾਂ ਮੈਂ ਤਾਂ ਸਾਂਝੀਆਂ ਕਰੀਆਂ ਨੇ। ਮੈਂ ਨਾ ਕਈ ਵਾਰੀ ਸੋਚਿਆ ਵੀ ਜਿਵੇਂ ਇੰਟਰਵਿਊ ਕਰਦੇ ਹੁੰਦੇ ਨੇ ਵੀ ਉਹਨਾਂ ਨੂੰ ਕੋਈ ਮੈਸੇਜ ਲਾਈਏ ਜਾਂ ਵੀ ਗੱਲਬਾਤ ਕਰੀਏ। ਹਾਲੇ ਭਰਾਵੋ ਇੰਨੇ ਕੁ ਮਨ ਦੇ ਵਿੱਚ ਵਲਵਲੇ ਨੇ, ਜਿਵੇਂ ਕਹਿ ਦਈਏ ਹੌਲੀ ਹੌਲੀ ਤੁਹਾਡੇ ਨਾਲ ਮੈਂ ਗੱਲ ਮੈਂ ਗੱਲਾਂ ਮੈਂ ਸਾਂਝੀਆਂ ਕਰੂੰ ਵੀ ਸਰਪੰਚੀ ਵਿੱਚੋਂ ਕੀ ਸਿੱਖਿਆ, ਇਹਦੇ ਵਿੱਚ ਹੈਗਾ ਕੀ ਹੈ, ਅੱਗੇ ਇਹ ਕੀ ਗੱਲ ਹੈ, ਕੀ ਬਾਤ ਹੈ, ਠੀਕ ਹੈ ਨਾ, ਵੀ ਕਿੱਥੇ ਕਿੱਥੇ ਮੈਨੂੰ ਦਿੱਕਤਾਂ ਆਉਂਦੀਆਂ ਰਹੀਆਂ, ਠੀਕ ਹੈ ਨਾ। ਇਹ ਸਾਰੀਆਂ ਗੱਲਾਂ ਮੈਂ ਤੁਹਾਡੇ ਨਾਲ ਮੈਂ ਹੌਲੀ ਹੌਲੀ ਮੈਂ ਰੱਖਿਆ ਕਰੂੰ, ਗੱਲ ਮੈਂ ਸਾਂਝੀ ਕਰਿਆ ਕਰੂੰ। ਪਰ ਮੈਂ ਇਹ ਗੱਲ ਤਾਂ ਮੈਂ ਕਲੀਅਰ ਕਰਤੀ ਵੀ ਜਿਹੜੀ ਸਿਆਸਤ ਆ ਨਾ, ਇਹ ਬਹੁਤ ਡੂੰਘੀ ਹੁੰਦੀ ਹੈ। ਇਹ ਸਿਆਸਤ ਦੇ ਵਿੱਚ ਕੋਈ ਕਦੇ ਕਿਸੇ ਦਾ ਮਿੱਤ ਨਹੀਂ ਹੁੰਦਾ, ਕੋਈ ਕਦੇ ਕਿਸੇ ਦਾ ਮਿੱਤ ਨਹੀਂ ਹੁੰਦਾ। ਇਹ ਨਾ ਕਦੇ ਵੀ ਸੋਚ ਲਿਓ ਵੀ ਹਾਂ ਇਹ ਮੇਰਾ ਆਪਦਾ ਬੰਦਾ ਹੈ ਜਾਂ ਮੇਰੇ ਨਾਲ ਖੜੂ। ਜਾਂ ਜੇ ਭਰਾਵੋ ਜਿਹੜਾ ਬੰਦਾ ਸਾਫ਼ ਸੁਥਰੀ ਜਿਹੀ ਸਿਆਸਤ ਕਰਦਾ, ਸੱਚੀ ਜਿਹੀ ਸਿਆਸਤ ਕਰਦਾ, ਉਹਦੇ ਇਹ ਵੱਸ ਦਾ ਰੋਗ ਨਹੀਂ ਹੈਗਾ, ਠੀਕ ਹੈ ਨਾ। ਚਲੋ ਗੁਰੂਆਂ ਨੇ ਆਪਾਂ ਨੂੰ ਸਿਖਾਇਆ ਵੀ ਸੱਚ ਬੋਲੋ ਅਤੇ ਇੱਕ ਰਾਹ 'ਤੇ ਚੱਲੋ, ਪਰ ਉਹ ਬਾਹਲਾ ਟਾਈਮ ਹੈ ਇਹ ਚੀਜ਼ਾਂ ਦੇ ਵਿੱਚ ਨਹੀਂ ਚੱਲਦਾ, ਪੰਜ ਚਾਰ ਸਾਲ ਹੀ ਚੱਲੂ ਮੇਰੇ ਵਾਂਗੂ, ਜਿਵੇਂ ਆਪਾਂ ਨੇ ਬਸ ਆਹ ਟਾਈਮ ਲਾ ਲਿਆ, ਇਹੀ ਲੰਘਾਉਣਾ ਆਪਾਂ ਨੇ। ਪਰ ਇਹ ਹੈ ਵੀ ਕੋਈ ਆਪਦੇ ਪੁਰਖਿਆਂ ਨੂੰ ਇਹ ਨਹੀਂ ਕਹਾ ਦੇਣਾ ਇਹ ਪੰਜ ਸਾਲਾਂ ਦੇ ਵਿੱਚ ਵੀ ਹਾਂ ਤੁਹਾਡਾ ਬੱਚਾ ਇੱਦਾਂ ਗਲਤ ਕਰ ਗਿਆ। ਉਹ ਜਿਹੜੀ ਗੱਲ ਆ ਬਾਈ, ਜੇ ਕੋਈ ਵਿਰੋਧੀਆਂ ਨੇ ਵੈਸੇ ਹੀ ਕਹਿਣਾ ਹੈਗਾ, ਉਹ ਬਾਈ ਉਹਨਾਂ ਨੇ ਕਹਿ ਹੀ ਦੇਣਾ ਹੈ ਨਾ, ਉਹ ਕਹਿ ਹੀ ਦੇਣਾ ਹੈਗਾ। ਪਰ ਆਪਾਂ ਨੇ ਸਾਫ਼ ਸੁਥਰੀ ਜਿਹੀ ਆਪਾਂ ਨੇ ਸਿਆਸਤ ਕਰਨੀ ਹੈ। ਬਾਕੀ ਕੁਝ ਨਾ ਇੱਦਾਂ ਦੀਆਂ ਗੱਲਾਂ ਨੇ ਜਿਹੜੀਆਂ ਕਿ ਹਾਲੇ ਮੇਰਾ ਚਿੱਤ ਮਤਲਬ ਡੋਲ ਰਿਹਾ ਵੀ ਮੈਂ ਤੁਹਾਡੇ ਨਾਲ ਸਾਂਝੀਆਂ ਕਰਾਂ ਜਾਂ ਮੈਂ ਨਾ ਕਰਾਂ, ਹੈ ਨਾ। ਉਹ ਚਲੋ ਕੋਈ ਗੱਲ ਨਹੀਂ, ਮੈਂ ਮਨ ਨਾਲ ਵਿਚਾਰ ਕੇ ਅਗਲੇ ਦਿਨ ਸਾਂਝੀ ਕਰੂੰ। ਮੈਂ ਆਖਿਰ ਦੇ ਵਿੱਚ ਦੁਬਾਰੇ ਫੇਰ ਬੇਨਤੀ ਕਰਦਾ ਤੁਹਾਨੂੰ ਵੀ ਭਰਾਵੋ, ਮੇਰੇ ਪਿੰਡ ਵਾਲਿਆਂ ਨੂੰ, ਹੋਰਾਂ ਪਿੰਡਾਂ ਨੂੰ ਵੀ ਬੇਨਤੀ ਵੀ ਆਪਦੇ ਜੇ ਕੋਈ ਤੁਹਾਡੇ ਕੋਈ ਜਥੇਬੰਦੀ ਹੈ ਜਾਂ ਕੋਈ ਤੁਹਾਡੇ ਸਰਪੰਚ ਨੂੰ ਤੁਸੀਂ ਕਹੋ ਵੀ ਜਿਹੜਾ ਕੋਈ ਬਿਜਲੀ ਦਾ ਕੰਮ ਹੈ, ਕੋਈ ਟਰਾਂਸਫਾਰਮ ਟਿਕਣਾ ਹੈਗਾ, ਜੇ ਇੱਕ ਮੌਕੇ ਨਾ ਤੁਹਾਡੇ ਕੋਲ ਟਰਾਲੀ ਵੀ ਨਹੀਂ ਹੈਗੀ, ਮਤਲਬ ਟਰਾਲੀ ਜਾਂ ਕੋਈ ਟਰੈਕਟਰ ਦਾ ਕੋਈ ਸਾਧਨ ਹੈ ਨਹੀਂ ਗਾ, ਤੁਹਾਡਾ ਟਰਾਂਸਫਾਰਮ ਮੱਚ ਗਿਆ, ਭਰਾਵੋ ਉਹ ਮਹਿਕਮੇ ਦਾ ਫਰਜ਼ ਹੈ, ਉਹ ਤੁਹਾਡੇ ਆ ਕੇ ਆਪ ਧਰ ਕੇ ਜਾਣਗੇ ਜੇ ਕਿਸੇ ਦਾ ਮਤਲਬ ਨਹੀਂ ਹੱਥ ਪੈਂਦਾ। ਪਰ ਭਰਾਵੋ ਇਹ ਵੀ ਨਾ ਕਿਤੇ ਸੋਚ ਲਈਏ ਘਰੇ ਤਾਂ ਸੁੱਖ ਨਾਲ ਦੋ ਚਾਰ ਟਰੈਕਟਰ ਖੜ੍ਹੇ ਹੋਣ, ਆਪਾਂ ਮਹਿਕਮੇ ਵਾਲਿਆਂ ਦੇ ਗਲ ਪਾ ਦਈਏ। ਕੋਆਪਰੇਟ ਕਰਨਾ ਚਾਹੀਦਾ, ਰਲ ਮਿਲ ਕੇ ਕੰਮ ਚੱਲਦਾ ਹੈ ਨਾ। ਪਰ ਜਿੱਥੇ ਕਿਤੇ ਕੋਈ ਮੁਲਾਜ਼ਮ ਹੈ ਨਹੀਂ ਗੇ, ਉੱਥੇ ਦਿੱਕਤ ਆਉਂਦੇ ਨੇ। ਸਾਨੂੰ ਵੀ ਪਿਛਲੇ ਚਾਰ ਕੁ ਮਹੀਨੇ ਪਹਿਲਾਂ ਇੰਨੀ ਕੁ ਦਿੱਕਤ ਆਈ ਹੈ ਜਿੰਨੀ ਵੀ ਕਹਿੰਦੇ। ਉੱਥੇ ਭਰਾਵੋ ਕਰੜੇ ਹੋ ਕੇ, ਇਕੱਠੇ ਹੋ ਕੇ ਮੁਲਾਜ਼ਮ ਲਵਾਓ ਤੇ ਨਾਲ ਦੀ ਨਾਲ ਇਹ ਕਹੋ ਵੀ ਭਾਈ ਇਹਨਾਂ ਦੀਆਂ ਮੁਲਾਜ਼ਮਾਂ ਦੀਆਂ ਵੈਕੈਂਸੀਆਂ ਕੱਢੋ, ਤਾਂ ਜੋ ਵੱਧ ਭਰਤੀ ਹੋਵੇ, ਤਾਂ ਆਪਾਂ ਨੂੰ ਵੱਧ ਮੁਲਾਜ਼ਮ ਮਿਲਣ। ਮੇਰੇ ਪਿੰਡ ਨੂੰ ਬੇਨਤੀ, ਅੱਜ ਵੀ ਤੁਹਾਡੇ ਨਾਲ ਖੜ੍ਹਾ, ਪਹਿਲਾਂ ਵੀ ਖੜ੍ਹਾ ਤੇ ਪਿੰਡ ਦਾ ਕੋਈ ਵੀ ਹੈ, ਚਾਹੇ ਇਹਦੀ ਵੋਟ ਪਾਈ ਹੈ ਚਾਹੇ ਇਹਦੀ ਨਾ ਪਾਈ ਹੈ, ਮੈਂ ਪਹਿਲਾਂ ਜਿਵੇਂ ਜਥੇਬੰਦੀ ਵਿੱਚ ਸੀ ਤੁਹਾਡੇ ਨਾਲ ਤੇ ਅੱਜ ਵੀ ਮੈਂ ਤੁਹਾਡੇ ਨਾਲ ਆ। ਤੇ ਹੁਣ ਮੈਂ ਗੱਲ ਕਰਦਾ ਭਰਾਵੋ, ਬਾਕੀ ਗੱਲਾਂ ਕੱਲ੍ਹ ਨੂੰ ਕਰਾਂਗੇ। ਤੇ ਆ ਮੇਰੀ ਥੋੜ੍ਹੀ ਜਿਹੀ ਫਸਲ ਬਾਰੇ, ਇਹਦੇ ਬਾਰੇ ਭਰਾਵੋ ਤੁਸੀਂ ਵੀ ਮੈਨੂੰ ਥੋੜ੍ਹਾ ਜਿਹਾ ਗਿਆਨ ਦੇ ਦਿਓ। ਕਾਫੀ ਟਾਈਮ ਦੇ ਬੰਦੇ ਵਧੀਆ ਦੇਖੀ ਜਾਂਦੇ ਨੇ, ਪਰ ਲਾਈਕ ਇੱਕ ਨੇ ਵੀ ਨਹੀਂ ਕਰਿਆ। ਚਲੋ ਤੁਹਾਡੀ ਮਰਜ਼ੀ ਹੈ ਨਾ, ਚੰਗੀ ਨਹੀਂ ਲੱਗੀ ਹੋਣੀ। ਹੁਣ ਇਹਦੇ ਬਾਰੇ ਮੈਨੂੰ ਜ਼ਰੂਰ ਤੁਸੀਂ ਗੱਲਬਾਤ ਦੱਸਿਓ। ਆਹ ਭਰਾਵੋ ਸਿੱਟਾ ਦੇ ਕੇ ਇੰਨੀ ਕੀ ਤਾਂ ਨਰਮ ਦਿੰਦੀ ਹੈ, ਇਹਦੇ ਵਿੱਚ ਸਿੱਟਾ ਦਿੱਤਾ ਹੋਈ ਨਹੀਂ ਤੀ ਇਹ। ਇਹਦੇ ਵਿੱਚ ਆਪਾਂ ਨੇ ਯੂਰੀਆ ਰੇ ਪਾਇਆ ਨਹੀਂ, ਬਿਲਕੁਲ ਵੀ ਨਹੀਂ ਪਾਇਆ। ਉਹ ਪਰਲੀ ਸਾਈਡ ਜਿੱਥੇ ਨੀਵੀਂ ਜਿਹੀ ਦੀਂਹਦੀ ਹੈ, ਇਹ ਆ ਖੰਭੇ ਤੋਂ ਪਰਲੇ ਪਾਸੇ ਦਸ ਕੁ ਵਿਸਵੇ ਥਾਂ, ਇਹਦੇ ਵਿੱਚ ਭਰਾਵੋ ਮੈਂ ਤਕਰੀਬਨ ਪਰਸੋਂ ਤਿੰਨ ਕੁ ਕਿਲੋ ਯੂਰੀਆ ਰੇਹ ਪਾ ਕੇ ਗਿਆ। ਦੇਖੋ ਮੈਂ ਨਹੀਂ ਕਿਸੇ ਨੂੰ ਪਰਮਾਤਮਾ ਲਵੇ ਜਾਨ ਦੇਣੀ ਹੈ ਵੀ ਆਪਾਂ ਝੂਠ ਬੋਲੀਏ। ਇਹ ਇੰਨੇ ਕੁ ਚਾਹ ਖੰਭੇ ਦੇ ਲਵੇ ਲਵੇ ਇਹ ਨਰਮ ਦਿੰਦਾ ਸੀ, ਇਹ 'ਤੇ ਮੈਂ ਬਹੁਤ ਜ਼ਿਆਦਾ ਜ਼ੋਰ ਲਾ ਕੇ ਦੇਖ ਲਿਆ, ਪਰ ਕੋਈ ਹੱਲ ਨਹੀਂ ਬਣਿਆ। ਅੱਜ ਜਿੱਧਰ ਆਪਾਂ ਉਰੇ ਖੜ੍ਹੇ ਆਂਗੇ ਭਰਾਵੋ, ਇਹਦੇ ਵਿੱਚ ਕੁਛ ਵੀ ਨਹੀਂ ਪਾਇਆ, ਸਿਰਫ ਦਾ ਸਿਰਫ ਆਪਾਂ ਡੀ ਏ ਪੀ ਦੀ ਸਪਰੇਅ ਜ਼ਰੂਰ ਕਰਤੀ ਸੀਗੀ ਵੀ ਕਿਉਂਕਿ ਨਰਮ ਪੈ ਚੱਲੀ। ਤੇ ਇੱਕ ਮੇਰਾ ਪਾਣੀ ਅੱਜ ਦੂਜਾ, ਹਰੇਕ ਬੰਦੇ ਨੇ ਮੇਰੇ ਖਿਆਲ 'ਚ ਦੋ ਦੋ ਤਿੰਨ ਤਿੰਨ ਪਾਣੀ ਲਾਤੇ। ਤੁਹਾਨੂੰ ਵਾਹਣ ਦਿਖਾਉਣਾ ਮੈਂ। ਇਹ ਹਲੇ ਵੀ ਭੁਰਭੁਰਾ ਜਿਹਾ ਵਾਹਣ ਮਤਲਬ ਖੜ੍ਹਾ, ਤੇੜਾ ਛੱਡ ਗਿਆ, ਦੂਜਾ ਪਾਣੀ ਲਾ ਰਿਹਾ ਜਿੱਦਾਂ ਦੀ ਕਣਕ ਆਪਾਂ ਨੇ ਬੀਜੀ ਹੈ। ਉਹ ਦਿੱਕਤ ਕੀ ਆ ਰਹੀ ਹੈ, ਉਹ ਦਿੱਕਤ ਦੇ ਮੈਂ ਨੇੜੇ ਜਾਂਦਾ, ਤੁਹਾਨੂੰ ਉਹ ਦਿੱਕਤ ਵੀ ਦਿਖਾਉਣਾ ਜੀ। ਅਸਲ ਦਿੱਕਤ ਕੀ ਹੈ ਭਰਾਵੋ, ਇਹ ਤੁਸੀਂ ਨੇ ਦੱਸਣਾ। ਮੈਂ ਤਾਂ ਸਾਰੀਆਂ ਗੱਲਾਂ ਤੁਹਾਡੇ ਨਾਲ ਦਿਲ ਫਰੋਲ ਲਿਆ ਆਪਦਾ, ਜਿਹੜੀਆਂ ਕੁਛ ਕੁ ਗੱਲਾਂ ਰਹਿ ਗਈਆਂ ਉਹ ਫਰੋਲੂੰਗਾ ਆਪਦੇ ਘਰਦਿਆਂ ਨਾਲ, ਜਵਾਕਾਂ ਨਾਲ ਰਾਏ ਕਰਕੇ ਵੀ ਇਹ ਗੱਲ ਰੱਖਣੀ ਚਾਹੀਦੀ ਹੈ, ਕਿਤੇ ਕੋਈ ਗਲਤੀ ਨਾ ਵਗ ਜੇ ਗੱਲ, ਡਰ ਇਹ ਵੀ ਲੱਗਦਾ ਨਾ ਸਮੇਂ ਤੋਂ। ਤੇ ਮੈਂ ਕਹੀ ਧਰਦਾ ਉਰੀ ਇੱਥੇ ਆ ਕੇ ਇੱਕ ਬੰਗੀ 'ਚ ਪਾਣੀ ਵੱਟੂੰਗਾ ਉਰੋਂ, ਮੈਂ ਜਾ ਕੇ ਦਿਖਾਉਣਾ ਤੁਹਾਨੂੰ ਜਿਹੜੀ ਮੇਨ ਗੱਲ। ਇੰਨੀ ਕੁ ਤਾਂ ਭਰਾਵੋ ਹੋਈ ਨਹੀਂ ਇੱਥੇ, ਇਹ ਮਰ ਗਈ, ਕੀੜਾ ਲੱਗ ਗਿਆ ਜੀ ਇੱਥੇ। ਬੱਲੇ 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 ਬੱਲੇ। ਹਾਂਜੀ, ਆਹ ਉਰੇ ਨਾ ਭਰਾਵੋ ਸਾਰੇ ਕੀੜਾ ਲੱਗ ਗਿਆ, ਕੀੜਾ ਲੱਗ ਗਿਆ, ਆਪਣੀ ਕਣਕ ਵਿਚਾਰੀ ਨਹੀਂ ਬਚੀ ਹੈ ਨਾ, ਮਰ ਗਈ। ਇੱਕ ਮਿੰਟ। ਇਹ ਜਿੱਥੇ ਮੈਂ ਯੂਰੀਆ ਰੇਹ ਪਾਇਆ ਨਾ, ਹੁਣ ਮੈਂ ਉੱਥੇ ਜਾਂਦਾ। ਇਹ ਤੁਸੀਂ ਕਣਕ ਦੇਖ ਕੇ ਦੇਖੋ, ਮੈਂ ਤਾਂ ਤਿੰਨ ਕੁ ਵਿੱਘੇ ਵਾਹਣ ਰੱਖਿਆ ਕੋਈ ਠੇਕੇ ਤੇ ਹੈ। ਇਹ ਜਿਵੇਂ ਆਹ ਦੇਖੋ, ਆਹ ਆਹ ਦੇਖੋ ਵੀ ਇੱਥੇ ਇਹ ਨਰਮ ਕਿਉਂ ਹੈ ਕਣਕ, ਇਹ ਇੱਥੇ ਵਧੀਆ, ਆਹ ਵਧੀਆ, ਪਤਾ ਨਹੀਂ ਵਿੱਚੋਂ ਡਾਲ ਨਰਮ ਨੇ, ਵਿੱਚ ਵਧੀਆ ਹੋਏ ਪਏ ਨੇ, ਕੀ ਹੋਇਆ ਪਿਆ। ਵਾਹਣ ਇੱਕ ਪਾਣੀ ਲਾਇਆ, ਹਾਲੇ ਤੱਕ ਵਾਹਣ ਸੁੱਕਿਆ ਹੀ ਨਹੀਂ, ਪਤਾ ਨਹੀਂ ਕੀ ਚੱਕਰ ਹੋਇਆ, ਸਮਝ ਤੋਂ ਬਾਹਰ ਆ ਭਰਾ। ਇਹ ਆਹ ਆ ਗਿਆ ਮੈਂ ਏਰੀਏ ਦੇ ਵਿੱਚ, ਇਹ ਦੇਖੋ, ਇਹ ਨਾ ਖੰਭੇ ਤੋਂ ਲੈ ਕੇ ਧਿਆਨ ਨਾਲ ਦੇਖਿਓ, ਇਹ ਇੰਨਾ ਕੁ ਏਰੀਆ ਹੈ। ਇਹ ਇਹਦੇ ਵਿੱਚ ਮੈਂ ਰੇਹ ਪਾਤਾ, ਤਿੰਨ ਚਾਰ ਕੁ ਕਿਲੋ ਰੇਹ ਪਾਤਾ। ਤੁਸੀਂ ਦੱਸੋ ਜੇ ਕਹੋ ਤਾਂ ਰੇਹ ਹੋਰ ਪਾ ਦਾਂ ਇੱਕ ਦੋ ਕਿਲੋ ਜਾਂ ਨਾ ਪਾਵਾਂ, ਜੀ ਨਹੀਂ ਮੇਰਾ ਕਰਦਾ। ਪਰ ਇਹ ਵੀ ਹੋਇਆ ਪਿਆ ਵੀ ਵਾਹਣ ਆਪਣੇ ਲਵੇ ਤਿੰਨ ਵਿੱਘੇ ਹੈ, ਕਿਤੇ ਕਣਕ ਤੋਂ ਵੀ ਨਾ ਰਹਿ ਜਾਈਏ, ਮੁੱਲ ਲੈਣੀ ਪੈ ਜੇ, ਹਨਾ, ਕਿ ਕਾਮਯਾਬ ਹੋ ਜੂਗੀ ਇਹ। ਇੱਕ ਮਿੰਟ। ਜਿਹੜੀ ਗੋਹ ਹੈ, ਗੋਹ ਗਾਵ ਤਾਂ ਹੁਣ ਵਧੀਆ ਫੁੱਟਦੀ ਹੈ, ਹਨਾ, ਕੱਦ ਬਥੇਰਾ ਕਰਿਆ ਹੈ, ਪਰ ਇਹ ਚੋਂ ਕਿਤੇ ਨਾ ਕਿਤੇ ਜਿਹੜਾ ਪੀਲਕਾ ਹੈਗਾ ਨਾ। ਇੱਕ ਮਿੰਟ, ਫੋਨ ਆ ਗਿਆ, ਫੋਨ ਆ ਗਿਆ ਸੀ ਦੋਸਤੋ। ਇੱਕ ਮੈਂ ਥੋੜ੍ਹੀ ਜਿਹੀ ਹੋਰ ਨੇੜੇ ਜਾ ਕੇ ਇਹਦੀ ਜਿਹੜੀ ਵੱਡੀ ਪ੍ਰੋਬਲਮ ਆ, ਗੜਨੀ ਬਹੁਤ ਹੈ, ਉਹ ਦਿਖਾਉਣਾ, ਜਿਹੜੀ ਮੇਨ ਮੇਨ ਸਮੱਸਿਆ ਆ ਰਹੀ ਹੈ ਮੈਨੂੰ। ਆਹ ਉਰੇ ਸਾਰੇ ਭਰਾਵੋ ਕਣਕ ਤੀ, ਸਾਰੀ ਦੀ ਸਾਰੀ ਕਣਕ ਹੋ ਗਈ ਇਹ ਖਤਮ ਆਪਣੀ। ਭਰਾਵੋ ਆਇਰੋਗੈਨਿਕ ਕਣਕ ਹੈ ਤੇ ਜੀਰੀ ਵੀ ਆਇਰੋਗੈਨਿਕ ਕਰੀ ਤੀ, ਪਰ ਕਿਸੇ ਨੇ ਬਾਈ ਖਰੀਦੀ ਨਹੀਂ। ਕੀ ਕਰੀਏ ਆਪਾਂ ਸਾਰੀ ਦੀ ਸਾਰੀ ਫਿਰ ਮਸਤੂਆਣਾ ਸਾਹਿਬ ਮਾਤਾ ਭੋਲੀ ਵਾਲੇ ਗੁਰੂ ਘਰ ਨੂੰ ਆਪਾਂ ਨੇ, ਚਲੋ ਮਹਾਰਾਜ ਨੇ ਆਪਾਂ ਤੋਂ ਸੇਵਾ ਕਰਵਾ ਲਈ ਸਾਰੀ, ਉੱਥੇ ਆਪਾਂ ਨੇ ਕਣਕ ਉਹ ਭੇਜਤੀ। ਤੇ ਮੈਂ ਮਾੜੀ ਜਿਹੀ ਬਸ ਤੁਹਾਨੂੰ ਦਿਖਾ ਦਾਂ, ਉਦੋਂ ਬਾਅਦ ਮੈਂ ਕੱਟਦਾ। ਦੋ ਕੁ ਮਿੰਟ ਦਾ ਕਸ਼ਟ ਹੋਰ ਲੈ ਲਓ ਦੋਸਤੋ, ਪਿਆਰ ਨਾਲ ਹੀ ਕਹਿਣਾ। ਮੈਂ ਵੀ ਖੈਰ ਜਦੋਂ ਲਾਈਵ ਦੇਖਦਾ ਹੁੰਦਾ ਕਈ ਵਾਰ ਮੈਂ ਵੀ ਕਹਿਣਾ ਹੁੰਦਾ ਗੱਲ ਚੰਗੀ ਨਹੀਂ ਲੱਗਦੀ, ਉਹਦਾ ਲਾਈਕ ਦੇਣਾ ਇਹਨੂੰ। ਉਹੀ ਗੱਲ ਦੋਸਤੋ ਤੁਸੀਂ ਕਰੀ ਜਾਂਦੇ ਹੋ। ਤਾਂ ਮੇਰੀ ਪਲਕ ਬੇਟਾ ਦੇਖੋ, ਮੇਰੀ ਕੁੜੀ ਦੇਖੋ, ਉਹੀ ਲਾਈਕ ਦਿੰਦੀ ਹੁੰਦੀ ਇੱਕ ਦੋ ਮੈਨੂੰ। ਇਹ ਆਹ ਦੇਖੋ ਭਰਾਵੋ, ਇਹ 'ਚ ਹੈਲਪ ਕਰੋ ਯਾਰ ਮੇਰੀ ਤੁਸੀਂ, ਹੈ ਨਾ, ਜਦੋਂ ਮੈਂ ਇੱਕ ਕੋਈ ਉਹਦੇ ਨਾਲ ਚੱਲਣਾ ਚਾਹੁੰਦਾ ਨਾ, ਤਾਂ ਤੁਸੀਂ ਵੀ ਹੈਲਪ ਕਰੋ ਯਾਰ ਇੰਨੀ ਕੀ। ਆਹ ਦੇਖੋ ਸਾਰਾ ਪਾਣੀ ਨਿਕਲੀ ਜਾਂਦਾ, ਬੰਦ ਕਰਦਾ ਮੈਂ, ਵਿੱਚ ਜਾ ਕੇ ਦਿਖਾਉਣਾ ਤੁਹਾਨੂੰ ਮੈਂ ਮਾੜਾ। ਚਲੋ ਆਹ ਤੀ ਭਰਾਵੋ, ਇੱਥੇ ਮੈਂ ਇੰਨਾ ਕੁ ਜ਼ੋਰ ਲਾ ਲਿਆ ਪਰ ਮੇਰੀ ਇਹ ਕਣਕ ਸੈੱਟ ਨਹੀਂ ਆਈ। ਸੈੱਟ ਕਿਉਂ ਨਹੀਂ ਆਈ ਇਹ ਸਮਝ ਤੋਂ ਬਾਹਰ ਹੈ। ਇਹਦੇ ਬਾਰੇ ਤੁਸੀਂ ਰਾਏ ਬਾਈ ਮੈਨੂੰ ਜ਼ਰੂਰ ਦੇ ਦਿਓ। ਮੈਂ ਕਦੇ ਅੱਗ ਨਹੀਂ ਲਾਈ ਇਹ ਵਾਹਣ ਨੂੰ। ਵਿੱਚ ਹੀ ਦੇਖੋ ਭਰਾਵਾ ਪਰਾਲੀ ਪਈ ਹੈ, ਵਿੱਚ ਹੀ ਮੈਂ ਪਰਾਲੀ ਵਾਹ ਦੇਣਾ। ਜਿਹੜਾ ਗੁੱਲੀ ਡੰਡਾ ਜਾਂ ਨਹੀਂ ਹਰਾ ਹੋਇਆ, ਇਹ ਇਸ ਵਾਰ ਐਤਕੀ ਹਰਾ ਹੋਇਆ, ਪਹਿਲਾਂ ਕਦੇ ਵੀ ਨਹੀਂ ਹਰਾ ਹੋਇਆ ਬਾਈ, ਹਨਾ। ਇਹ ਪਤਾ ਨਹੀਂ ਐਤਕੀ ਕਿਉਂ ਹਰਾ ਹੋ ਗਿਆ। ਆ ਇੰਨਾ ਕੁ ਟੋਟਾ ਹੈ। ਇੱਕ ਮੈਂ ਤੁਹਾਨੂੰ ਗੱਲ ਹੋਰ ਦੱਸਦਾ ਨਾ, ਖੰਭੇ ਤੱਕਰ ਭਰਾਵੋ ਪਰਾਂ ਮੰਡ ਵਾਹਣ ਹੈ, ਮਤਲਬ ਮੰਡ ਜਿਵੇਂ ਜਿਵੇਂ ਕਹਿੰਦੇ ਕੁਦਰਤੀ ਤੈਅ। ਇਹਦੇ ਵਿੱਚੋਂ ਭਰਾਵੋ ਇਹਨੇ ਮਿੱਟੀ ਕੱਢ ਲਈ ਤੀ, ਮਿੱਟੀ ਕੱਢ ਕੇ ਆਹੀ ਵੱਟ ਤੱਕਰ ਇਹਦੇ 'ਚ ਮਿੱਟੀ ਥੱਲੇ ਸੱਤ ਅੱਠ ਫੁੱਟ ਡੂੰਘਾ ਸੀਗਾ, ਇਹ 'ਚ ਭਰ ਕੇ ਥੱਲੇ ਵਿਚਾਲੇ ਰੇਤਾ, ਉੱਪਰ ਮਿੱਟੀ ਪਾਈ ਹੋਈ ਬਹੁਤ ਵਧੀਆ। ਹੋ ਸਕਦਾ ਉਹਦੀ ਮਾਰ ਹੋਵੇ, ਪਰ ਇਹ ਦਿੱਕਤ ਪਤਾ ਨਹੀਂ ਕਿਉਂ ਆ ਰਹੀ ਹੈ। ਇਹ ਮੈਨੂੰ ਮੇਰਾ ਭਾਈ ਬਣ ਕੇ ਗੱਲਬਾਤ ਦੱਸਿਓ ਜ਼ਰੂਰ। ਤੇ ਨਾਲ ਦੀ ਜਿਹੜੀ ਦੂਜੀ ਕਣਕ ਹੈ ਮੇਰੇ ਮੇਰੇ ਬੱਲੇ ਤੋਂ ਇਹਦੀ ਵੈਂਟੇ ਦੀ, ਉਹ ਵੀ ਦਿਖਾਉਣਾ। ਦੇਖੀ ਬਾਈ ਨਾ ਇੰਨੀ ਕੀ ਉਹ ਹੋ ਗਈ ਉਹ ਵਿੱਚ ਜਿਹੜੀ ਨਦੀਨ। ਹੁਣ ਦੱਸੋ ਇਹ 'ਚ ਮੈਂ ਸਪਰੇਅ ਮਾਰਾਂ ਕਿ ਇਹਨੂੰ ਗੁੱਡੀ ਦੀ ਗਈ? ਆਹ ਦੇਖੋ ਭਰਾਵੋ, ਤੁਹਾਡੀ ਰਾਏ ਨਾਲ ਚੱਲਾਂਗੇ ਯਾਰ, ਜੇ ਰਾਏ ਦੇ ਦੋ। ਜੇ ਕੋਈ ਰਾਏ ਮੰਗਦਾ ਹੋਵੇ ਕਹਿੰਦੇ ਤਾਂ ਰਾਏ ਦੇ ਦੇਣੀ ਚਾਹੀਦੀ ਹੈ, ਜੇ ਨਹੀਂ ਰਾਏ ਦੇਣੀ ਤਾਂ ਤੁਹਾਡੀ ਮਰਜ਼ੀ ਆ। ਆਹ ਬਾਈ ਡੰਜ ਕਾਲੀ ਖੜੀ ਹੈ, ਇਹ ਬਾਈ ਨੇ ਰੇਹ ਰੂ ਪੂਰਾ ਪਾਇਆ ਹੋਇਆ, ਇਹ ਆਪਣੇ ਠੇਕੇ ਵਾਲਾ ਵਾਹਣ, ਸਾਰੀ ਡੰਜ ਖੜੀ ਆ। ਪਹਿਲਾਂ ਦੇਖੋ ਨਰਮ ਜਿਹੀ ਹੁੰਦੀ ਸੀ, ਹੁਣ ਸੁੱਖ ਨਾਲ ਐਨ ਪੂਰੀ ਕੋਕਾ ਬਾਈ ਕਣਕ।
ਆਪਣੇ ਇੰਨੀ ਐਂ ਜੇ ਕੰਡਮ ਜੀ ਕਿਵੇਂ ਲੱਗਦੇ ਤੁਹਾਨੂੰ ਭਰਾਵੋ, ਵੀ ਠੀਕ ਰਹੂ ਹੈ ਬਾਈ? ਦੱਸੋ ਦੋਸਤੋ, ਰਾਏ ਜ਼ਰੂਰ ਦਿਓ। ਕੱਲ੍ਹ ਨੂੰ ਤੁਹਾਡੇ ਨਾਲ ਹੋਰ ਕੋਈ ਸਰਪੰਚੀ ਨੂੰ ਲੈ ਕੇ, ਪਿੰਡ ਦੀਆਂ ਸਮੱਸਿਆਵਾਂ ਨੂੰ ਲੈ ਕੇ ਵੀ ਪਿੰਡ ਵਿੱਚ ਕੀ ਗੱਲ ਕੀ ਬਾਤ ਹੁੰਦੀ ਹੈ, ਕੀ ਕੰਮ ਹੁੰਦੇ ਨੇ, ਕੋਈ ਹੋਰ ਗੱਲ ਨਹੀਂ। ਕਈ ਵਾਰੀ ਭਰਾਵੋ ਕੋਈ ਗਲਤ ਸਮਝੋ ਵੀ ਪਿੰਡ ਦੇ ਵਿੱਚ ਆਪਾਂ ਨੂੰ ਕੀ ਕਰਨਾ ਚਾਹੀਦਾ ਤੇ ਕੀ ਕੀ ਬਣੇ ਸਰਪੰਚ ਨੂੰ ਦਿੱਕਤ ਆਉਂਦੀ ਨੇ। ਜਦੋਂ ਬਾਹਰੋਂ ਪੰਚਾਇਤ ਆਉਂਦੀ ਹੈ ਤਾਂ ਅਸੀਂ ਉਹਨਾਂ ਦੇ ਨਾਲ ਕਿਵੇਂ ਬਿਹਾਵ ਕਰਦੇ ਹਾਂ ਤੇ ਬਾਹਰੋਂ ਜਿਹੜੀ ਪੰਚਾਇਤ ਆਉਂਦੀ ਹੈ ਉਹ ਕਿਵੇਂ ਕਰਦੇ ਨੇ। ਮਤਲਬ ਅਸੀਂ ਵੀ ਕਿਸੇ ਦੇ ਪਿੰਡ ਜਾਂਦੇ ਹੋਵਾਂਗੇ ਵੀ ਉਹ ਚੀਜ਼ਾਂ ਦੀਆਂ ਅਸਲ ਸਮੱਸਿਆਵਾਂ ਕੀ ਨੇ, ਇੱਕ ਦੂਜੇ ਨਾਲ ਕਿਵੇਂ ਪੇਸ਼ ਆਉਣਾ ਚਾਹੀਦਾ, ਠੀਕ ਹੈ ਨਾ। ਉਹ ਅਸੀਂ ਪਰਸੋਂ ਜਿਹੜਾ ਤੁਹਾਨੂੰ ਮੈਂ ਪਹਿਲਾਂ ਲਾਈਵ ਹੋ ਕੇ ਦੱਸਿਆ ਸੀ, ਉਹਦੇ ਨਾਲ ਜਿਹੜੇ ਉਹ 'ਚ ਗਿਆ ਨਾ, ਉਹ ਸਾਨੂੰ ਕਾਫੀ ਚੀਜ਼ਾਂ ਦੇਖਣ ਨੂੰ ਤੇ ਸਿੱਖਣ ਨੂੰ ਮਿਲੀਆਂ। ਹੋ ਸਕਦਾ ਅਸੀਂ ਗਲਤ ਹੋਈਏ, ਹੋ ਸਕਦਾ ਅਗਲੇ। ਉਹ ਭਰਾਵੋ ਤੁਹਾਨੂੰ ਮੈਂ ਵਿਸਤਾਰ 'ਚ ਨਾ ਕੱਲ੍ਹ ਨੂੰ ਦੱਸੂਗਾ ਆਹੀ ਟਾਈਮ ਗੱਲਬਾਤ ਵੀ ਕੀ ਹੈਗੀ। ਤੇ ਤੁਸੀਂ ਜ਼ਰੂਰ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਓ ਯਾਰ, ਇੱਕ ਦੋ ਕੁ ਸ਼ੇਅਰ। ਜਿਹੜੀਆਂ ਵੀਡੀਓ ਬਾਹਲੇ ਜ਼ਿਆਦਾ ਮਤਲਬ ਤੇਜ਼ ਚੱਲੀਆਂ ਹੁੰਦੀਆਂ ਨੇ ਜਾਂ ਜਿਨ੍ਹਾਂ ਨੂੰ ਜ਼ਿਆਦਾ ਐਕਸਪੀਰੀਅੰਸ ਹੁੰਦਾ ਹੈ ਨਾ, ਉਹਨਾਂ ਦੇ ਵੀ ਤੁਸੀਂ ਦਾੜ ਦਾੜ ਕਰ ਹੀ ਜਾਂਦੇ ਹੋ ਸ਼ੇਅਰ ਵਗੈਰਾ। ਇੱਕ ਦੋ ਸ਼ੇਅਰ ਜੇ ਮੈਨੂੰ ਕਰ ਦੋਗੇ ਤਾਂ ਕੋਈ ਫਰਕ ਨਹੀਂ ਪੈਂਦਾ, ਰਲ ਮਿਲ ਕੇ ਕੰਮ ਚੱਲਦਾ ਹੁੰਦਾ। ਰੱਬ ਨੂੰ ਮੰਨਣ ਵਾਲੇ ਬੰਦੇ ਆ ਜੀ ਸਾਰੇ ਹੁੰਦੇ ਨੇ। ਇੰਨਾ ਮੈਂ ਵਾਹਣ ਦੀ ਆਪਦੇ ਦੀ ਫਸਲ ਹੈ ਜਿਹੜੀ ਮੇਰੀ ਸਾਰੀ ਮਾਤਾ ਭੋਲਾ ਗੁਰਦੁਆਰੇ ਸਾਹਿਬ, ਮਾਤਾ ਭੋਲੀ ਵਾਲੇ ਜੋ ਸੰਤ ਬਾਬਾ ਆਤਾ ਸਿੰਘ ਦੇ ਮਾਤਾ ਜੀ ਨੇ, ਉਹਨਾਂ ਦੇ ਗੁਰੂ ਘਰ ਨੂੰ ਬਾਈ ਸੇਵਾ ਦੇ ਵਿੱਚ ਦੇਤੀ, ਕਿਉਂਕਿ ਮੈਂ ਆਰਗੈਨਿਕ ਕਰੀ ਤੇ ਖਰੀਦੀ ਕਿਸੇ ਨੇ ਹੈ ਨਹੀਂ। ਸਾਫ਼ ਜੀ ਗੱਲ ਹੈ, ਜੇ ਕੋਈ ਖਰੀਦ ਲੈਂਦਾ ਤਾਂ ਦੋ ਰੁਪਈਏ ਵੱਟ ਲਾਂਦੇ। ਤੇ ਫਿਰ ਮੇਰੇ ਵੀ ਮਨ ਵਿੱਚ ਇਹੀ ਸੀ ਵੀ ਕਿਸੇ ਦੇ ਮੂੰਹ ਦੇ ਵਿੱਚ ਪਵੇ, ਐਦਾਂ ਨਹੀਂ ਫਿਰ ਉਹਨੂੰ ਸੈਲਰ 'ਚ ਵੇਚ ਕੇ ਆਉਣਾ, ਨਾ ਹੀ ਵੇਚਾਂ। ਅੱਗੇ ਵੀ ਮੈਂ ਕਹਿਣਾ ਹੈਗਾ ਜਿਹੜੀ ਮੇਰੀ ਇਹਦੇ 'ਚ ਕੁਛ ਵੀ ਲਾਊਂਗਾ ਮੈਂ, ਜੇ ਤਾਂ ਮੇਰੀ ਫਸਲ ਵਿਕ ਗਈ ਵਿਕ ਗਈ, ਨਹੀਂ ਤਾਂ ਸੱਚੇ ਪਾਤਸ਼ਾਹ ਨੂੰ ਮਨਜ਼ੂਰ ਆ। ਪਹਿਲਾਂ ਵੀ ਹੋਰ ਜਿਹੜੇ ਪੰਜ ਚਾਰ ਕਿੱਲੇ ਨੇ, ਪੰਜ ਸੱਤ ਕਿੱਲੇ ਹੋਰ ਹੈਗੇ ਨੇ ਟਾਈਮ ਪਾਸ ਕਰਨ ਨੂੰ, ਕੋਈ ਦਿੱਕਤ ਨਹੀਂ, ਤੇ ਫਿਰ ਵੀ ਮੈਂ ਉੱਧਰ ਹੀ ਭੇਜੂੰਗਾ। ਜੇ ਵਿਕਣ ਲੱਗ ਗਈ ਤਾਂ ਠੀਕ ਹੈ, ਕਰੂੰਗਾ ਆਰਗੈਨਿਕ ਹੀ, ਹੈ ਨਾ। ਇਹ ਜਿਹੜੀ ਆ ਤਿੰਨ ਕਿੱਲੋ ਰੇਹ ਪਾਤਾ, ਚਲੋ ਉਹ ਵੀ ਮੈਨੂੰ ਪਛਤਾਵਾ ਹੀ ਹੈ। ਰੂੜੀ ਦਾ ਰੇਹ ਮੈਂ ਇਸ ਵਾਰੀ ਇਹਦੇ 'ਚ ਮੈਂ ਹੋਰ ਪਾਊਂਗਾ, ਜਿੱਤੇ ਦੀ ਮੁੱਲ ਲੈ ਕੇ ਪਾਵਾਂ, ਚਾਹੇ ਜਿਵੇਂ ਮਰਜ਼ੀ ਪਾਵਾਂ, ਪਰ ਆਹ ਤਿੰਨ ਵਿੱਘੇ ਵਾਹਣ ਰੱਖੂੰਗਾ। ਜਦੋਂ ਹੁਣ ਉਹ ਠੇਕੇ ਤੋਂ ਵਾਹਣ ਮੇਰਾ ਅਗਲੇ ਸਾਲ ਮੈਂ ਆਪ ਕਰੂੰ ਖੇਤੀ, ਤੇ ਇਹ ਵਾਹਣ ਦੇ ਵਿੱਚ ਮੈਂ ਰੇਹ ਘਟਾਊਂਗਾ। ਇਹ ਨਹੀਂ ਮੈਂ ਕਹਿੰਦਾ ਵੀ ਮੈਂ ਬੰਦ ਕਰੂੰਗਾ, ਜਿੰਨਾ ਜਿੰਨਾ ਪਾਊਂ ਤੁਹਾਨੂੰ ਦੱਸੂੰਗਾ। ਇਹਨੂੰ ਮੇਰੇ ਵਾਹਣ ਨੂੰ ਮੈਨੂੰ ਤਿੰਨ ਤੋਂ ਚਾਰ ਸਾਲ ਲੱਗ ਗਏ ਆਹ ਵਾਹਣ ਸੁਧਾਰਨ ਨੂੰ ਮੈਨੂੰ, ਠੀਕ ਹੈ ਨਾ। ਤੇ ਉਵੇਂ ਮੈਂ ਪੂਰੀ ਫੁੱਲ ਕੋਸ਼ਿਸ਼ ਕਰ ਰਿਹਾ ਵੀ ਉਹਨੂੰ ਸੁਧਾਰਨਾ। ਕੋਈ ਟਾਈਮ ਇਹੋ ਜਿਹਾ ਆ ਜੂ ਵੀ ਜਦੋਂ ਆਪਾਂ ਨੂੰ ਯੂਰੀਆ ਰੇਹ ਮਿਲਣਾ ਨਹੀਂ, ਤੇ ਆਪਾਂ ਨੂੰ ਖਾਣ ਜੋਗਰੀ ਫਸਲ ਤਾਂ ਹੋ ਜਾਇਆ ਕਰੂ। ਜਿਹੜੀ ਮੇਰੀ ਸੋਚ ਹੈ, ਇਹ ਸਿੱਖਿਆ ਮੈਂ ਮੇਰੇ ਪਿੰਡ ਵਾਲਾ ਜਿਹੜਾ ਮੁੰਡਾ ਵਰਿੰਦਰ ਮੈਂਬਰ ਹੈ ਸਾਬਕਾ, ਤੇ ਉਹ ਉਹਦੀਆਂ ਉਹਦੀਆਂ ਵੀਡੀਓ ਗੱਲਾਂ ਤੋਂ ਉਹਦੀਆਂ ਤੋਂ ਆਪਾਂ ਸਿੱਖਿਆ। ਬਾਕੀ ਮੇਰੇ ਮਨ ਨੇ ਕਿਹਾ ਵੀ ਜੇ ਪਰਮਾਤਮਾ ਨੇ ਆਪਾਂ ਨੂੰ ਵਾਹਣ ਬਖਸ਼ਿਆ ਤਾਂ ਆਪਾਂ ਨੂੰ ਜ਼ਹਿਰ ਤੋਂ ਬਿਨਾਂ ਦੋ ਚਾਰ ਵਿੱਘਿਆਂ ਨੂੰ ਆਪਾਂ ਕਰ ਸਕਦੇ ਹਾਂ ਜੇ ਕੋਸ਼ਿਸ਼ ਕਰਾਂਗੇ। ਦਿੱਕਤਾਂ ਮੈਨੂੰ ਵੀ ਬਹੁਤ ਆਈਆਂ ਤੀਆਂ, ਦਿੱਕਤਾਂ ਦੇ ਨਾਲ ਗਾਲਾਂ ਵੀ ਘਰੋਂ ਬਹੁਤ ਪਈਆਂ ਤੇ ਬਾਪੂ ਜੀ ਤੋਂ। ਚਲੋ ਗਾਲਾਂ ਕਹਿੰਦੇ ਕਿਉਂ ਦੀਆਂ ਲਾਲਾਂ ਬਾਪੂ ਤੋਂ ਬਹੁਤ ਪਈਆਂ, ਤੇ ਇਹ ਵੀ ਕਹਿੰਦਾ ਹੁੰਦਾ ਸੀਗਾ ਤੂੰ ਕਰੇਗਾ ਬਿਨਾਂ ਰੇਹ ਤੋਂ ਖੇਤੀ, ਇਹ ਆਏਂ ਨਹੀਂ ਹੁੰਦੀ। ਬਾਹ ਨੂੰ ਇੱਕ ਦੋ ਵਾਰੀ ਨਾ ਚੋਰੀਆਂ ਚਾਰੀਆਂ ਮਤਲਬ ਆ ਕੇ ਜਿਵੇਂ ਖੇਤ ਗੇੜਾ ਮਾਰਨ ਆਉਂਦੇ ਹੁੰਦਾ, ਬਾਪੂ ਮੇਰੇ ਢਿੱਲੇ ਨੇਗੇ, ਆਉਣਾ ਔਖਾ ਥੋੜ੍ਹਾ ਜਿਹਾ, ਕੈਂਸਰ ਦੇ ਮਰੀਜ਼ ਨੇ ਬਾਈ, ਹੈ ਨਾ।
ਤੇ ਉਹ ਬਾਪੂ ਬਾਰੇ ਵੀ ਕੱਲ੍ਹ ਨੂੰ ਕਰੂੰ ਆਹੀ ਟਾਈਮ ਗੱਲਬਾਤ ਸਾਂਝੀ ਵੀ ਕੀ ਕੀ ਅਸਲ ਜ਼ਿੰਦਗੀ ਕੀ ਆ। ਅਗਲਾ ਕਹਿੰਦਾ ਹੁੰਦਾ ਸਰਪੰਚੀ ਕਰਨੀ ਹੈ ਜਾਂ ਫਿਰ ਪਿੰਡ ਦੇ ਕੰਮ ਕਰਨੇ, ਬਹੁਤ ਲੋਕ ਦੁਖੀ ਨੇ ਯਾਰ, ਉਹਨਾਂ ਦੁਖੀਆਂ ਦੇ ਵਿੱਚੋਂ ਇੱਕ ਮੈਂ ਵੀ ਹਾਂ। ਚਲੋ ਟਾਈਮ ਪਾਸ ਕਰੀ ਜਾਂਦੇ ਆਂਗੇ। ਫਿਰ ਬਾਪੂ ਰੇਹ ਰੂਹ ਇਹ 'ਚ ਪਾ ਜਾਂਦਾ ਸੀ, ਹੁਣ ਨਹੀਂ, ਹੁਣ ਐਨ ਬੱਲੇ ਬੱਲੇ ਐ ਨਜ਼ਾਰਾ ਬਾਈ। ਬਾਪੂ ਦਾ ਵੀ ਸਾਥ ਪੂਰਾ, ਬਾਪੂ ਦੇ ਸਾਥ ਦੇ ਸਿਰ 'ਤੇ ਛਾਲਾਂ ਮਾਰਦੇ ਆ, ਜ਼ਿੰਦਗੀ ਦੇ ਨਜ਼ਾਰੇ ਲੈਂਦੇ ਆ। ਬਹੁਤਿਆਂ ਚੋਂ ਚੰਗੇ ਆ, ਬਹੁਤਿਆਂ ਵਿੱਚੋਂ ਮਾੜੇ ਆ। ਕੌਨਫੀਡੈਂਸ ਪੂਰਾ, ਹੌਸਲਾ ਪੂਰਾ, ਇਸੇ ਹੌਸਲੇ ਦੇ ਨਾਲ ਚੱਲਣਾ ਭਰਾਵੋ। ਬਾਕੀ ਭਰਾਵੋ ਤੁਹਾਡਾ ਦੋਸਤਾਂ ਦਾ ਪਿਆਰ ਹੈ। ਛੱਬੀ ਮਿੰਟ ਹੋ ਗਏ ਗੱਲ ਕਰਦੇ ਨੂੰ। ਅੱਜ ਇੰਨੀ ਕੀ ਜ਼ਿਆਦਾ ਖੁਸ਼ੀ ਹੋਈ ਨਾ, ਜਿਹੜੇ ਦਸ ਵੀਰ ਦੇਖ ਰਹੇ ਹੋ ਨਾ, ਉਹਨਾਂ ਨੂੰ ਸਪੈਸ਼ਲ ਬੇਨਤੀ ਕਰਦਾ ਮੈਂ, ਇੱਧਰ ਨੂੰ ਕਰ ਲਾਂ ਕੈਮਰਾ। ਜਿਹੜੇ ਦੋਸਤੋ ਜਿਹੜੇ ਦਸ ਵੀਰ ਦੇਖ ਰਹੇ ਹੋ ਨਾ, ਜ਼ਿੰਦਗੀ ਯਕੀਨ ਮੰਨਿਓ ਹੁਣ ਚੌਦਾਂ ਬੰਦੇ ਹੋ ਗਏ। ਇੰਨਾ ਕੁ ਤੁਹਾਡਾ ਧੰਨਵਾਦ ਤੇ ਇੰਨਾ ਕੁ ਸ਼ੁਕਰਗੁਜ਼ਾਰ ਆ। ਮੈਨੂੰ ਨਹੀਂ ਪਤਾ ਬਾਈ ਵੀ ਬਦਲ ਬਦਲ ਕੇ ਤੁਸੀਂ ਬੰਦੇ ਚੌਦਾਂ ਜਾਂ ਦਸ ਹੋਵੋਗੇ, ਪਰ ਅੱਜ ਮੈਂ ਜਦੋਂ ਛੱਬੀ ਮਿੰਟ ਹੋ ਗਏ ਲਾਈਵ ਕਰੇ ਨੂੰ, ਬਾਬੇ ਨਾਨਕ ਦੀ ਕਿਰਪਾ ਨਾਲ ਚਾਰ ਤੋਂ ਪੰਜ ਜੁੜੇ ਤੇ ਪੰਜ ਤੋਂ ਘਟੇ ਨਹੀਂ, ਮੁੜ ਕੇ ਦਸ ਤੋਂ ਨਹੀਂ ਘਟੇ, ਬਾਰਾਂ ਚੌਦਾਂ ਹੋਏ ਰਹੇ ਨੇ। ਤੁਹਾਡਾ ਜ਼ਿੰਦਗੀ ਦੇ ਵਿੱਚ ਨਾ ਅਹਿਸਾਨ ਵਾਲੀ ਗੱਲ ਆ ਯਾਰ, ਅਹਿਸਾਨ ਹੀ ਰਹੂ ਜਿਹੜੇ ਚੌਦਾਂ ਵੀਰ ਦੇਖ ਰਹੇ ਹੋਵੋਗੇ। ਬਹੁਤ ਬਹੁਤ ਧੰਨਵਾਦ। ਇਹ ਖੁਸ਼ੀ ਹੁੰਦੀ ਹੈ ਕਿ ਮਤਲਬ ਬੰਦੇ ਨੂੰ ਖੁਸ਼ੀ ਮਿਲ ਜਾਂਦੀ ਹੈ ਵੀ ਹਾਂ ਯਾਰ ਬੰਦੇ ਆਪਣਾ ਵੀ ਲਾਈਵ ਦੇਖਦੇ ਨੇ, ਜੇ ਕੋਈ ਗੱਲਬਾਤ ਹੋ ਸਕਦਾ ਕੋਈ ਚੰਗੀ ਲੱਗੀ ਹੋਵੇ, ਹਨਾ। ਇਹ ਗੱਲ ਆ ਭਰਾਵੋ, ਕੋਈ ਗੱਲ ਨਹੀਂ, ਕੱਲ੍ਹ ਨੂੰ ਆਪਾਂ ਦੁਬਾਰੇ ਇਹੀ ਟਾਈਮ ਮਿਲਾਂਗੇ। ਕੱਲ੍ਹ ਨੂੰ ਤੁਹਾਡੇ ਨਾਲ ਇਹੋ ਜਿਹੀਆਂ ਗੱਲਾਂ ਸਾਂਝੀਆਂ ਕਰੂੰ ਜਿਹੜੀਆਂ ਕਦੇ ਤੁਸੀਂ ਸੁਣੀਆਂ ਵੀ ਨਹੀਂ ਹੋਣੀਆਂ। ਤੇ ਜ਼ਿੰਦਗੀ ਦਾ ਤਜਰਬਾ ਕੀ ਹੈ, ਸਰਪੰਚੀ ਚੋਂ ਕੀ ਸਿੱਖਿਆ, ਕੀ ਸਿੱਖਣ ਨੂੰ ਮਿਲਿਆ, ਕਿੱਦਾਂ ਦੀ ਆਪਾਂ ਨੂੰ ਦਿੱਕਤ ਆਉਂਦੇ ਨੇ, ਕਿਵੇਂ ਪੇਸ਼ ਆਉਂਦੇ, ਠੀਕ ਹੈ ਨਾ। ਆਖਿਰ ਦੇ ਵਿੱਚ ਜਿਹੜੇ ਦਸ ਬੰਦੇ ਹੁਣ ਦੇਖ ਰਹੇ ਨੇ, ਇਹ ਦਸਾਂ ਦਾ ਤਹਿ ਦਿਲੋਂ ਬਹੁਤ ਬਹੁਤ ਧੰਨਵਾਦ ਤੇ ਬੇਨਤੀ ਕਰਦਾ ਲਾਈਕ ਜ਼ਰੂਰ ਕਰ ਦਿਓ। ਨੌ ਰਹਿ ਗਏ, ਨੌ ਬੰਦਿਆਂ ਨੂੰ ਬੇਨਤੀ ਕਰਦਾ ਸ਼ੇਅਰ ਕਰ ਦਿਓ ਬਾਈ, ਹੈ ਨਾ। ਬੇਨਤੀ ਹੈ ਤੁਹਾਡੇ ਮੂਹਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰਿਆਂ ਨੂੰ ਦੁਬਾਰੇ ਫੇਰ ਮੇਰੇ ਵੱਲੋਂ ਬਹੁਤ ਬਹੁਤ ਪਿਆਰ ਤੇ ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ ਜੀ।